ਖਬਰ ਚੌਵੀ ਬਾਈ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਪ੍ਰੋਗਰਾਮ ਦੇ ਵਿੱਚ ਪੱਚੀ ਮਿੰਟ ਤੁਹਾਡੇ ਨਾਲ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਤੁਹਾਡੀ ਦਾ ਸਾਡਾ ਸਾਥ ਜਿਹੜਾ ਪੱਚੀ ਮਿੰਟ ਦਾ ਰਹੇਗਾ। ਸੋ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਇੰਟਰਨੈਸ਼ਨਲ ਖਬਰ ਜਿਹੜੀ ਉੱਤੇ ਗੱਲ ਕਰਦੇ ਹਾਂ, ਪਿਛਲੇ ਕੁਝ ਘੰਟਿਆਂ ਦੇ ਵਿੱਚ ਕਹਿੰਦੇ ਇਜ਼ਰਾਈਲੀ ਹਮਲਿਆਂ ਦੇ ਵਿੱਚ ਗਾਜ਼ਾ ਪੱਟੀ ਦੇ ਵਿੱਚ ਘੱਟ ਤੋਂ ਘੱਟ ਚਾਲੀ ਫਲਸਤੀਨੀ ਜਿਹੜੇ ਆ ਉਹ ਮਾਰੇ ਗਏ।
ਰਫਾਹ ਦੇ ਵਿੱਚ ਲਗਾਤਾਰ ਕੁਝ ਦਿਨਾਂ ਤੋਂ ਇਜ਼ਰਾਈਲੀ ਜਿਹੜੀ ਫੌਜ ਹੈ ਉਹ ਜ਼ਮੀਨੀ ਹਮਲੇ ਕਰ ਰਹੀ ਹੈ।
ਜੀ।
ਵੈਸੇ ਤਾਂ ਉਹਨਾਂ ਦਾ ਜ਼ਿਆਦਾ ਏਅਰ ਸਟ੍ਰਾਈਕ ਤੇ ਜ਼ੋਰ ਹੁੰਦਾ, ਪਰ ਜਦੋਂ ਜ਼ਮੀਨੀ ਹਮਲੇ ਕਰਦੇ ਆ ਤੇ ਇਜ਼ਰਾਈਲ ਦਾ ਵੀ ਕਾਫੀ ਨੁਕਸਾਨ ਹੁੰਦਾ।
ਹੂੰ ਜੀ
ਤੇ ਚਾਲੀ ਫਲਸਤੀਨੀ ਜਿਹੜੇ ਆ ਘੱਟੋ ਘੱਟ ਪਿਛਲੇ ਕੁਝ ਘੰਟਿਆਂ 'ਚ ਰਫਾਹ ਏਰੀਏ 'ਚ ਮਾਰੇ ਗਏ ਆ।
ਜੀ
ਪਰ ਹਮਾਸ, ਜਿਹਨੂੰ ਉਹ ਖਤਮ ਕਰਨਾ ਚਾਹੁੰਦੇ ਆ, ਉਹਨਾਂ ਨੇ ਕਿਹਾ ਕਿ ਜਿੰਨੇ ਮਰਜ਼ੀ ਜ਼ਮੀਨੀ ਹਮਲੇ ਹੋ ਜਾਣ, ਜਿਸ ਤਰ੍ਹਾਂ ਦਾ ਮਰਜ਼ੀ ਹਮਲਾ ਹੋਵੇ, ਜਿੰਨੇ ਦਿਨ ਮਰਜ਼ੀ ਚੱਲੇ, ਅਸੀਂ ਇਹਦੀ ਕੋਈ ਪਰਵਾਹ ਨਹੀਂ ਕਰਨੀ, ਅਸੀਂ ਉਹਦਾ ਮੁਕਾਬਲਾ ਕਰਾਂਗੇ ਤੇ ਪੂਰੀ ਤਰ੍ਹਾਂ ਕਰਾਂਗੇ।
ਹੂੰ ਹੂੰ
ਯਾਨੀ ਕਿ ਜਿਸ ਤਰੀਕੇ ਨਾਲ ਤਾਕਤ ਅੰਕੀ ਗਈ ਸੀਗੀ ਹਮਾਸ ਦੀ, ਉਹ ਇਜ਼ਰਾਈਲ ਤੇ ਬਾਕੀ ਦੁਨੀਆ ਦੀ ਜਿਹੜੀ ਨਜ਼ਰ 'ਚ ਉਹਦੀ ਤਾਕਤ ਸੀ, ਉਹ ਤੋਂ ਕਿਤੇ ਵੱਧ ਉਹ ਸ਼ਕਤੀਸ਼ਾਲੀ ਜਿਹੜੇ ਉਹ ਨਜ਼ਰ ਆਏ ਆ, ਕਿਉਂਕਿ ਭਾਵੇਂ ਨੁਕਸਾਨ ਬਹੁਤ ਹੋਇਆ ਉੱਥੇ, ਪਰ ਇੰਨਾ ਲੰਬਾ ਸਮਾਂ ਇੱਕ ਵੱਡੀ ਤਾਕਤ ਨੂੰ ਡੱਕ ਕੇ ਰੱਖਣਾ ਹਮਾਸ ਦੀ ਵੱਡੀ ਪ੍ਰਾਪਤੀ ਕਿਹਾ ਜਾ ਸਕਦਾ।
ਜੀ ਜੀ ਹੂੰ ਹੂੰ
ਤੇ ਅਜੇ ਵੀ ਉਹ ਕਹਿੰਦੇ ਆ ਕਿ ਸਾਡਾ ਮੋਰਾਲ ਬਿਲਕੁਲ ਉੱਪਰ ਹੈ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨੇ ਹਮਲੇ ਕਰਨੇ ਕਰਨ, ਅਸੀਂ ਉਹਦਾ ਮੂੰਹ ਤੋੜ ਕੇ ਜਵਾਬ ਦਾਂਗੇ।
ਜੀ ਜੀ ਬਿਲਕੁਲ ਹੈ। ਦਿੱਲੀ ਪੁਲਿਸ ਨੇ ਕੇਜਰੀਵਾਲ ਦੀ ਰਿਹਾਇਸ਼ ਤੋਂ ਜਿਹੜਾ ਆ ਉਹ ਬਿਭਵ ਕੁਮਾਰ ਨੂੰ ਗ੍ਰਿਫਤਾਰ ਕੀਤਾ ਆ। ਵੱਡੀ ਖਬਰ ਹੈ ਇੱਕ ਸਵਾਤੀ ਮਾਲੀਵਾਲ ਹੋਰਾਂ ਦੇ ਨਾਲ ਸੰਬੰਧਿਤ।
ਅੱਜ ਦੀ ਇਹ ਸਭ ਤੋਂ ਵੱਡੀ ਖਬਰ ਹੈ ਭਾਰਤ ਦੀ ਸਿਆਸਤ ਦੀ, ਕਿ ਕਿਉਂਕਿ ਇੱਕ ਪਾਸੇ ਔਰਤਾਂ ਦੇ ਹੱਕਾਂ ਦੀ ਰਾਖੀ ਦੀ ਗੱਲ ਬਹੁਤ ਹੁੰਦੀ ਆ, ਈਵਨ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਨਾਅਰਾ ਦਿੱਤਾ ਸੀਗਾ ਬੇਟੀ ਬਚਾਓ ਬੇਟੀ ਪੜ੍ਹਾਓ ਵਾਲਾ, ਤੇ ਦੂਜੇ ਪਾਸੇ ਸਵਾਤੀ ਮਾਲੀਵਾਲ ਜਿਹੜੇ ਨੇ ਉਹ ਖੁਦ ਦਿੱਲੀ ਦਾ ਜਿਹੜਾ ਵੂਮਨ ਕਮਿਸ਼ਨ ਹੈ ਉਹਦੀ ਦੋ ਵਾਰ ਚੇਅਰਮੈਨ ਰਹੀ ਆ,
ਜੀ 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 ਬੇਟੀ ਪੜ੍ਹਾਓ ਜੀ ਜੀ
ਤੇ ਕੁਦਰਤੀ ਗੱਲ ਹੈ ਕਿ ਜਿਹੜੀ ਜਾਗਰੂਕ ਲੇਡੀ ਆ ਉਹਦੇ ਨਾਲ ਧੱਕਾ ਹੁੰਦਾ ਤੇ ਉਹ ਉਹਨੂੰ ਬਰਦਾਸ਼ਤ ਨਹੀਂ ਕਰੇਗੀ।
ਹੂੰ ਹੂੰ
ਪਹਿਲਾਂ ਕੁਝ ਦਿਨ ਤੇ ਕੋਸ਼ਿਸ਼ ਕੀਤੀ ਗਈ ਕਿ ਸ਼ਾਇਦ ਇਸ ਗੱਲ ਨੂੰ ਦਬਾ ਲਿਆ ਜਾਵੇ, ਉਹਨਾਂ ਨੂੰ ਪੁਲਿਸ ਤੱਕ ਵੀ ਪਹੁੰਚ ਨਹੀਂ ਕਰਨ ਦਿੱਤੀ ਗਈ ਜਾਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਖਰਕਾਰ ਉਹ ਪੁਲਿਸ ਕੋਲ ਗਏ,
ਜੀ ਜੀ ਜੀ
ਉਹਨਾਂ ਦਾ ਮੈਡੀਕਲ ਹੋਇਆ ਏਮਸ ਦੇ ਵਿੱਚ ਰਾਤ ਨੂੰ ਤਿੰਨ ਵਜੇ ਤੱਕ, ਔਰ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਐਫ ਆਈ ਆਰ ਵਗੈਰਾ ਸਾਰੀ ਜਿਹੜੀ ਉਹ ਕੀਤੀ ਗਈ, ਫਿਰ ਉਹਨਾਂ ਮੈਜਿਸਟ੍ਰੇਟ ਸਾਹਮਣੇ ਬਿਆਨ ਦਿੱਤੇ, ਯਾਨੀ ਕਿ ਪੱਕੇ ਪੈਰੀ ਉਹਨਾਂ ਸਾਰਾ ਕੁਝ ਕਰਿਆ।
ਹੂੰ ਜੀ ਜੀ ਹੂੰ ਹੂੰ ਹੂੰ
ਫਿਰ ਕੱਲ੍ਹ ਦੀ ਜਿਹੜੀ ਖਬਰ ਸੀਗੀ ਉਹ ਇਹ ਸੀ ਕਿ ਜਿਹੜਾ ਵਿਭਵ ਹੈ ਉਹਦੇ ਘਰ ਤੱਕ ਪੁਲਿਸ ਗਈ, ਪਰ ਉਹਦੇ ਘਰ ਅੰਦਰ ਜਾਣ ਨਹੀਂ ਦਿੱਤਾ, ਪਰ ਉਹਨਾਂ ਨੂੰ ਅਰੈਸਟ ਹੁਣ ਕੇਜਰੀਵਾਲ ਦੇ ਘਰ ਤੋਂ ਕੀਤਾ।
ਜਾਣ ਨਹੀਂ ਦਿੱਤਾ ਗਿਆ।
ਉਹਨਾਂ ਦੇ ਵਕੀਲ ਨੇ ਇੱਕ ਪਟੀਸ਼ਨ ਵੀ ਪਾਈ ਆ ਕਿ ਪੁਲਿਸ ਸਟੇਸ਼ਨ 'ਚ ਆ ਤੇ ਉਹਨੂੰ ਰਾਹਤ ਮਿਲਣੀ ਚਾਹੀਦੀ ਹੈ, ਕੇਸ ਇਹੋ ਜਿਹਾ ਵਾ ਕਿ ਇਹਦੇ ਵਿੱਚ ਐਂਟੀਸਪੇਟਰੀ ਬੇਲ ਮਿਲ ਜਾਂਦੀ ਆ, ਪਰ ਕੋਰਟ ਨੇ ਮਨਾ ਕਰਤਾ।
ਹੂੰ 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 ਹੂੰ
ਦੂਜੇ ਪਾਸੇ ਆਪਾਂ ਜਾਣਦੇ ਕਿ ਦਿੱਲੀ 'ਚ ਜਿਹੜੀ ਪੁਲਿਸ ਹੈ ਨਾ ਹਰਿੰਦਰ, ਉਹ ਹੈਗੀ ਆ ਕੇਂਦਰ ਸਰਕਾਰ ਦੇ ਅੰਡਰ, ਤੇ ਉਹ ਇਹਦਾ ਪੂਰਾ ਫਾਇਦਾ ਉਠਾਉਣਗੇ।
ਜੀ ਜੀ
ਉਹ ਕੋਸ਼ਿਸ਼ ਕਰਨਗੇ ਕਿ ਜਿਹੜਾ ਰਿਫਟ ਪਈ ਆ ਇਹ 'ਚੋਂ ਉਹਨਾਂ ਨੂੰ ਵੱਧ ਤੋਂ ਵੱਧ ਨੁਕਸਾਨ ਹੋ ਸਕੇ, ਔਰ ਨੁਕਸਾਨ ਹੋਏਗਾ ਵੀ ਡੈਫੀਨੇਟਲੀ, ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਜਿਹੜੀ ਆ ਇਸ ਵੇਲੇ ਪੂਰੀ ਨੇੜੇ ਆ ਤੇ ਉਹਦਾ ਨੁਕਸਾਨ ਤੇ ਹੋਣ ਦੀ ਸੰਭਾਵਨਾ ਹੈ।
ਹੂੰ ਜੀ ਹੂੰ ਜੀ ਹੂੰ
ਪਰ ਨਾਲ ਦੀ ਨਾਲ ਇਹ ਵੀ ਇੱਕ ਇਲਜ਼ਾਮ ਲਾਇਆ ਜਾ ਰਿਹਾ ਵਾ ਕਿ ਜਿਹੜੀ ਆਪਣੇ ਇਹ ਹੈਗੇ ਆ ਮਾਲੀਵਾਲ ਨਹੀਂ, ਇਹ ਬੀਜੇਪੀ ਦੇ ਬਹਿਕਾਵੇ ਚ ਆ ਕੇ ਜਿਹੜੀ ਉਹ ਬਦਨਾਮ ਕਰ ਰਹੀ ਹੈ ਪਾਰਟੀ ਨੂੰ, ਕੇਸ ਕਰ ਰਹੀ ਆ।
ਹੂੰ ਹੂੰ
ਜਿਹੜੀ ਉਹਨਾਂ ਦੀ ਮੰਤਰੀ ਹੈ ਦੂਜੀ, ਉਹਨੇ ਬਾਰ-ਬਾਰ ਇਹ ਆ ਕੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਨੇ ਕਿਹਾ ਆ ਕਿ ਇਸ ਤਰ੍ਹਾਂ ਹੈ, ਪਰ ਨਾਲ ਦੀ ਨਾਲ ਮਾਲੀਵਾਲ ਵੀ ਇਹ ਕਹਿ ਰਹੇ ਆ ਕਿ ਇੱਕ ਗੁੰਡੇ ਦੇ ਦਬਾਅ 'ਚ ਆ ਕੇ ਮੇਰੇ ਕਿਰਦਾਰ ਤੇ, ਕਿਉਂਕਿ ਉਹ ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਸੋਸ਼ਲ ਮੀਡੀਆ ਸੈੱਲ ਹੁੰਦਾ, ਉਹ ਕਈ ਤਰ੍ਹਾਂ ਦੇ ਇਲਜ਼ਾਮ ਲਾਉਣ ਲੱਗ ਪੈਂਦਾ, ਇਹਦੇ ਫਾਦਰ ਨੂੰ ਵੀ ਇਹਨੇ ਇੱਦਾਂ ਕਿਹਾ ਸੀ, ਇਹਦਾ ਰਿਸ਼ਤਾ ਟੁੱਟ ਗਿਆ, ਇਹਦਾ ਇਹਦੇ ਹਸਬੈਂਡ ਨਾਲ ਡਾਈਵੋਰਸ ਹੋ ਗਿਆ।
ਹੂੰ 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 ਜੀ।
ਤੇ ਉਹ ਕਹਿੰਦੀ ਕਿ ਇੱਕ ਗੁੰਡਾ ਬੰਦਾ ਤੇ ਉਹਦੇ ਤੁਸੀਂ ਦਬਾਅ 'ਚ ਆ ਕੇ ਮੇਰੇ ਉੱਤੇ ਇਲਜ਼ਾਮ ਲਾ ਰਹੇ ਹੋ, ਮੇਰੀ ਕਿਰਦਾਰ ਕੁਸ਼ੀ ਕਰ ਰਹੇ ਹੋ, ਇਹ ਬਿਲਕੁਲ ਗਲਤ ਆ।
ਹੂੰ ਹੂੰ ਹੂੰ
ਤੇ ਦੂਜੀ ਖਬਰ ਇੱਕ ਇਹ ਆ ਰਹੀ ਹੈ ਕਿ ਰਾਘਵ ਚੱਢਾ ਪਹੁੰਚ ਗਏ ਵਾਪਸ ਤੇ ਉਹ ਕੇਜਰੀਵਾਲ ਹੋਰਾਂ ਦੇ ਘਰ ਪਹੁੰਚੇ ਆ ਤੇ ਉਹਨਾਂ ਦੇ ਪ੍ਰਤੀ ਕੁਝ ਵਤੀਰਾ ਹੋ ਰਿਹਾ।
ਜੀ। ਹੂੰ
ਕੁਝ ਇੱਕ ਵੇਖੋ ਕਿੰਨੇ ਐਮਪੀ ਰਾਜ ਸਭਾ ਦੇ ਨੇ, ਕੱਲੀ ਮਾਲਤੀਵਾਲ ਨੂੰ ਕਿਹਾ ਗਿਆ ਸੀ ਅਸਤੀਫਾ ਦੇਣ ਨੂੰ।
ਹਾਂਜੀ। ਹੂੰ
ਸ਼ਾਇਦ ਉਹ ਕਹਿੰਦੇ ਆ ਕਿ ਕਿਤੇ ਨਾ ਕਿਤੇ ਮਾਲਤੀਵਾਲ ਦੀ ਅੰਦਰ ਖਾਤੇ ਚੈਟ ਚੱਲਦੀ ਸੀ ਕਿਸੇ ਬੀਜੇਪੀ ਦੇ ਕਿਸੇ ਲੀਡਰਾਂ ਦੇ ਨਾਲ, ਇਹਨਾਂ ਨੂੰ ਸ਼ੱਕ ਸੀਗਾ ਕਿ ਬੀਜੇਪੀ 'ਚ ਨਾ ਚੱਲ ਜੇ ਤੇ ਉਹਨਾਂ ਨੂੰ ਆਪ ਹੀ ਅਸਤੀਫਾ ਮੰਗ ਲਿਆ ਉਹਨਾਂ, ਤੇ ਉਹਨੇ ਫਿਰ ਅਸਤੀਫਾ ਨਹੀਂ ਦਿੱਤਾ ਹੋਵੇਗਾ ਜੇ ਤੋਂ ਉਹਨਾਂ ਦੇ ਤਕਰਾਰ ਹੋਇਆ ਤੇ ਗੱਲ ਇੱਥੋਂ ਤੱਕ ਵਧੀ ਆ।
ਅੱਛਾ ਜੀ। ਹੂੰ ਹੂੰ ਜੀ। ਹੂੰ
ਤੇ ਪਰ ਹੈਰਾਨੀ ਦੀ ਗੱਲ ਹੈ ਕਿ ਕੇਜਰੀਵਾਲ ਸਾਹਿਬ ਨੇ ਅਜੇ ਤੱਕ ਇੱਕ ਸ਼ਬਦ ਨਹੀਂ ਬੋਲਿਆ।
ਜੀ ਬਿਲਕੁਲ।
ਕਿਸੇ ਵੀ ਸਭਾ 'ਚ ਕਿਤੇ ਵੀ ਜਾ ਕੇ ਕੇਜਰੀਵਾਲ ਵੀ ਇਸ ਮਾਮਲੇ ਤੇ ਆਪਣਾ ਮੂੰਹ ਨਹੀਂ ਖੋਲ ਰਹੇ। ਸੰਜੇ ਸਿੰਘ ਦਾ ਬਿਆਨ ਜ਼ਰੂਰ ਆਇਆ ਸੀਗਾ।
ਪਰ ਉਹਨਾਂ ਦੀ ਇਹ ਜਿਹੜੀ ਚੁੱਪੀ ਉਹਨਾਂ ਦੀ, ਇਹ ਕਿਤੇ ਨਾ ਕਿਤੇ ਸਿਆਸੀ ਨੁਕਸਾਨ ਵੀ ਉਹਨਾਂ ਦਾ ਕਰ ਸਕਦੀ ਹੈ।
ਬਿਲਕੁਲ, ਇਹ ਚੁੱਪੀ ਸਗੋਂ ਜ਼ਿਆਦਾ ਨੁਕਸਾਨ ਕਰਕੇ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਅਸਲ 'ਚ ਕਹਾਣੀ ਕੀ ਆ।
ਹੂੰ ਹੂੰ ਜੀ।
ਤੇ ਜਿੱਥੇ ਕੋਈ ਵੀ ਗਲਤ ਆ, ਜੇ ਉਹ ਇੱਕ ਪਾਰਟੀ ਚਲਾ ਰਿਹਾ ਤੇ ਉਹਨਾਂ ਨੂੰ ਘੱਟੋ ਘੱਟ ਗਲਤ ਦੇ ਨਾਲ ਨਹੀਂ ਖੜੇ ਹੋਣਾ ਚਾਹੀਦਾ, ਕਿਉਂਕਿ ਕੇਜਰੀਵਾਲ ਤੇ ਪਹਿਲਾਂ ਵੀ ਇਲਜ਼ਾਮ ਲੱਗਦੇ ਰਹਿੰਦੇ ਆ ਕਿ ਉਹ ਡਿਕਟੇਟਰਾਨਾ ਉਹਨਾਂ ਦੀਆਂ ਰੁਚੀਆਂ ਨੇ, ਵਨ ਮੈਨ ਸ਼ੋਅ ਆ ਪਾਰਟੀ, ਉਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੇ ਜਿਹੜਾ ਵੀ ਕੋਈ ਉਹਨਾਂ ਸਾਹਮਣੇ ਧੌਣ ਉੱਚੀ ਕਰਕੇ ਖੜਾ ਹੁੰਦਾ।
ਹੂੰ
ਤੇ ਬਾਰ-ਬਾਰ ਇਲਜ਼ਾਮ ਲੱਗਦੇ ਆ।
ਹੂੰ
ਤੇ ਫਿਰ ਮੋਦੀ ਵਾਲਾ ਤੇ ਕੇਜਰੀਵਾਲ 'ਚ ਫਰਕ ਕੀ ਹੋਇਆ? ਲੋਕ ਕਿਉਂ ਚੁਣਨਗੇ ਕੇਜਰੀਵਾਲ ਨੂੰ?
ਬਿਲਕੁਲ
ਇਸ ਕਰਕੇ ਥੋੜ੍ਹੀ ਜਿਹੀ ਜਿਹੜੀ ਹੈ ਦੁਬਿਧਾ ਬਣੀ ਹੋਈ ਆ।
ਜੀ ਬਿਲਕੁਲ। ਅਗਲੀ ਗੱਲ ਕਰ ਲੈਂਦੇ ਹਾਂ, ਅਖਿਲੇਸ਼ ਯਾਦਵ ਹੋਰਾਂ ਨੇ ਐਨਫੋਰਸਮੈਂਟ ਡਾਇਰੈਕਟੋਰੇਟ ਤੇ ਸੀਬੀਆਈ ਵਰਗੇ ਵਿਭਾਗਾਂ ਦੀ ਕਹਿੰਦੇ ਆ ਕਿ ਲੋੜ ਨਹੀਂ ਹੈਗੀ, ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਇਹ ਗੱਲ ਉਹਨਾਂ ਨੇ ਕਿਸ ਸੰਦਰਭ 'ਚ ਕਹੀ ਹੈ ਜੀ?
ਅਖਿਲੇਸ਼ ਯਾਦਵ ਵੀ ਕਹਿ ਰਿਹਾ ਕਿ ਜਿਸ ਤਰੀਕੇ ਨਾਲ ਈਡੀ ਦੀ ਦੁਰਵਰਤੋਂ ਹੋ ਰਹੀ ਆ, ਸੀਬੀਆਈ ਦੀ ਦੁਰਵਰਤੋਂ ਹੋਈ ਆ, ਲੋਕ ਤੇ ਹੁਣ ਕਹਿੰਦੇ ਆ ਕਿ ਜਿਹੜਾ ਐਨਫੋਰਸਮੈਂਟ ਡਾਇਰੈਕਟੋਰੇਟ ਆ ਜਾਂ ਜਿਹੜੀ ਇਹ ਕ੍ਰਾਈਮ ਬ੍ਰਾਂਚ ਆ, ਇਹ ਤੇ ਬਿਲਕੁਲ ਕੇਂਦਰ ਸਰਕਾਰ ਦਾ ਹੱਥ ਠੋਕਾ ਬਣ ਗਈ।
ਹੂੰ
ਜਿਹੜਾ ਵੀ ਜਿਹਨੂੰ ਦਬਾਉਣਾ ਆ, ਜਿਹੜੇ ਬੰਦੇ ਨੂੰ ਵੀ ਪਾਰਟੀ ਆਪਣੀ 'ਚ ਲਿਆਉਣਾ ਆ ਜਾਂ ਉਹਨੂੰ ਘਰੇ ਬਹਾਉਣਾ ਆ, ਤੇ ਉਹਦੇ ਤੇ ਪ੍ਰੈਸ਼ਰ ਬਣਾ ਲਿਆ ਜਾਂਦਾ।
ਹੂੰ ਬਿਲਕੁਲ। ਹੂੰ
ਸੋ ਅਖਿਲੇਸ਼ ਯਾਦਵ ਹੋਰਾਂ ਨੇ ਕਿਹਾ ਕਿ ਇਹ ਡਿਪਾਰਟਮੈਂਟ ਸਾਨੂੰ ਚਾਹੀਦੇ ਕਾਹਦੇ ਲਈ ਆ, ਜਦੋਂ ਕਿ ਹਰ ਜੇ ਕਿਸੇ ਨੇ ਕੋਈ ਫਾਈਨੈਂਸ਼ੀਅਲ ਕ੍ਰਾਈਮ ਕੀਤਾ ਤੇ ਉਹਦੇ ਲਈ ਆਮਦਨ ਕਰ ਵਿਭਾਗ ਹੈਗਾ ਜਿਹੜਾ ਰੂਟੀਨ 'ਚ ਕੰਮ ਕਰਦਾ ਏ।
ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਜਿੰਨੇ ਜਿੰਨੀਆਂ ਸਟੇਟਾਂ ਨੇ ਉਹਨਾਂ ਕੋਲ ਭ੍ਰਿਸ਼ਟਾ ਵਿਰੋਧ ਭ੍ਰਿਸ਼ਟਾਚਾਰ ਦੇ ਵਿਰੁੱਧ ਪੁਲਿਸ ਹੈਗੀ ਆ, ਪੁਲਿਸ ਦੇ ਡਿਪਾਰਟਮੈਂਟ ਹੁੰਦੇ ਆ, ਤੇ ਉਹਨਾਂ ਦੀ ਲੋੜ ਕਰ ਲੈ ਕਰ ਲੈਣ।
ਹੂੰ ਬਿਲਕੁਲ ਜੀ।
ਇਹ ਜਿਹੜੇ ਡਿਪਾਰਟਮੈਂਟ ਆ ਇਹ ਹਕੂਮਤ ਦੇ ਹੱਥ ਠੋਕੇ ਬਣ ਜਾਂਦੇ ਆ। ਇਸ ਕਰਕੇ ਇਹ ਵਾਧੂ ਨੇ।
ਹੂੰ
ਵੈਸੇ ਇਹ ਤੇ ਇੱਕ ਸਟੇਟਮੈਂਟ ਆ, ਕਿਉਂਕਿ ਜੇ ਸਟੇਟਾਂ ਕੋਲ ਅਧਿਕਾਰ ਆ ਭ੍ਰਿਸ਼ਟਾਚਾਰ ਤੇ ਰੋਕਣ ਲਈ, ਤੇ ਕੇਂਦਰ ਕੋਲ ਵੀ ਤੇ ਕੁਛ ਨਾ ਕੁਛ ਹੋਣਾ ਬਣਦਾ ਨਾ।
ਜੀ। ਹੂੰ ਹੂੰ ਬਿਲਕੁਲ।
ਜਦੋਂ ਤੁਹਾਡੀ ਕੇਂਦਰ ਸੱਤਾ ਆਊਗੀ, ਤੁਸੀਂ ਵੀ ਨਹੀਂ ਆਉਂਦੇ। ਮੈਂ ਰੱਖੂੰਗਾ ਪ੍ਰਸਤਾਵ ਇਹ, ਜੇ ਜੋ ਸਾਡੀ ਸਰਕਾਰ ਬਣੀ ਤੇ ਮੈਂ ਬੀਇੰਗ ਏ ਪਾਰਟਨਰ ਇਹ ਰੱਖੂੰਗਾ ਪ੍ਰਸਤਾਵ ਵੀ ਇਹ ਡਿਪਾਰਟਮੈਂਟ ਹੀ ਭੰਗ ਕਰਦੀ ਹੈ, ਕੀ ਕਰ ਰਹੇ ਆ ਇਹ, ਲੋਕਾਂ ਨੂੰ ਖਾਮਖਾਹ ਪਰੇਸ਼ਾਨ ਕਰਦੇ ਆ।
ਹੂੰ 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 ਜੀ
ਸੋ ਇਦਾਂ ਦੀ ਸਟੇਟਮੈਂਟ ਜਿਹੜੀ ਆ ਉਹ ਆਈ ਆ ਸਮਾਜਵਾਦੀ ਪਾਰਟੀ ਦੇ ਲੀਡਰ ਅਖਿਲੇਸ਼ ਯਾਦਵ ਹੋਰਾਂ ਦੀ।
ਜੀ। ਇੱਕ ਹੋਰ ਵੱਡੀ ਖਬਰ ਹੈ, ਕਨ੍ਹਈਆ ਕੁਮਾਰ ਹੋਰਾਂ ਦੇ ਉੱਤੇ ਵੀ ਇੱਕ ਜਿਹੜਾ ਅਟੈਕ ਹੋਇਆ ਆ, ਉਹ ਅਟੈਕ ਕੀਤਾ ਗਿਆ ਆ, ਉਹ ਕੀ ਕੀ ਕਹਾਣੀ ਵਾਪਰੀ ਹੈ?
ਬੀਜੇਪੀ ਦੇ ਦੋ ਵਰਕਰ ਕਹਿ ਲਓ, ਮੇਰੇ ਖਿਆਲ ਦੋਵੇਂ ਬ੍ਰਦਰ ਹੀ ਆ।
ਜੀ ਜੀ।
ਇੱਕ ਨੇ ਤੇ ਬੜੀਆਂ ਅਜੀਬ ਤਰ੍ਹਾਂ ਦੀ ਆਪਣੀ ਸ਼ਕਲ ਵੀ ਬਣਾਈ ਆ, ਦਾੜੀ ਤੇ ਮੁੱਛਾਂ ਕੁੰਡੀਆਂ ਤੇ ਮਤਲਬ ਪਫ ਜਿਹਾ ਉੱਪਰ ਕਰਕੇ ਬੜਾ ਅਜੀਬ ਜਿਹਾ।
ਹੂੰ ਹੂੰ
ਤੇ ਉਹ ਬੰਦਾ, ਦੋਵੇਂ ਭਰਾ ਜਿਹੜੇ ਆ, ਉਹਨਾਂ ਦੀਆਂ ਤਸਵੀਰਾਂ ਕਾਫੀ ਰਿਲੀਜ਼ ਹੋਈਆਂ ਨੇ ਜਿਹੜੀਆਂ ਜਿਹੜਾ ਮਨੋਜ ਤਿਵਾੜੀ ਆ ਉਹਦੇ ਸਟੇਜ ਤੇ ਉਹਨਾਂ ਦੇ ਨਾਲ ਬੈਠਿਆਂ ਦੀਆਂ।
ਜੀ।
ਇਹ ਤੋਂ ਤੇ ਸਾਬਤ ਹੁੰਦਾ ਕਿ ਉਹ ਮਨੋਜ ਤਿਵਾੜੀ ਦੇ ਵਰਕਰ ਨੇ ਤੇ ਉਹਨਾਂ ਦੇ ਉੱਤੇ ਅੱਗੇ ਵੀ ਕੇਸ ਨੇ, ਕਈ ਤਰ੍ਹਾਂ ਦੇ ਗੁੰਡਾਗਰਦੀ ਦੇ ਕੇਸ ਉਹਨਾਂ ਦੇ ਅੱਗੇ ਵੀ ਹੈਗੇ ਆ, ਤਿੰਨ ਚਾਰ ਤਰ੍ਹਾਂ ਦੇ ਕੇਸ ਉਹਨਾਂ ਤੇ ਅੱਗੇ ਵੀ ਹੈਗੇ ਆ।
ਅੱਛਾ ਜੀ। ਹੂੰ ਜੀ। ਹੂੰ
ਤੇ ਇਹ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਉਹਨਾਂ ਨੂੰ ਮਨੋਜ ਤਿਵਾੜੀ ਨੇ ਭੇਜਿਆ ਆ, ਪਰ ਜਿਹੜੇ ਭਗਤ ਹੁੰਦੇ ਆ, ਜਦੋਂ ਫਿਰ ਉਹਨਾਂ ਨੂੰ ਲੱਗਦਾ ਆ ਕਿ ਕਿਤੇ ਕੁਰਸੀ ਹਿੱਲ ਰਹੀ ਆ ਤੇ ਉਹ ਐਕਸ਼ਨ 'ਚ ਆ ਜਾਂਦੇ ਆ।
ਹੂੰ ਹੂੰ ਜੀ।
ਤੇ ਇਹਦੇ ਨਾਲ ਸਗੋਂ ਉਲਟਾ ਮਨੋਜ ਤਿਵਾੜੀ ਹੋਰਾਂ ਦਾ ਨੁਕਸਾਨ ਹੋਣਾ, ਕਨ੍ਹਈਆ ਕੁਮਾਰ ਦਾ ਨਹੀਂ ਹੋਣਾ।
ਹੂੰ ਜੀ।
ਪਰ ਫਿਰ ਚੰਗਾ ਹੋਇਆ ਇਦਾਂ ਨਹੀਂ ਹੋਇਆ ਕੇਜਰੀਵਾਲ ਵਾਂਗੂ ਕਿ ਥੱਪੜ ਖਾ ਕੇ ਉਹ ਬਹਿ ਗਏ।
ਹੂੰ
ਉਹ ਕਨ੍ਹਈਆ ਕੁਮਾਰ ਦੇ ਜਿਹੜੇ ਕਾਂਗਰਸੀ ਵਰਕਰ ਸੀਗੇ ਜਾਂ ਜਿਹੜੇ ਵੀ ਉੱਥੇ ਵਰਕਰ ਸੀ, ਉਹਨਾਂ ਨੇ ਫਿਰ ਉਹਨਾਂ ਦੋਵਾਂ ਨੂੰ ਚੰਗਾ, ਜਿਹਨੂੰ ਕਹਿੰਦੇ ਨੇ ਚਾਟਾ ਛਕਾਇਆ ਪੰਜਾਬੀ 'ਚ, ਉਹ ਛਕਾਇਆ।
ਜੀ। ਹੂੰ ਜੀ।
ਤੇ ਫਿਰ ਉਹ ਦਿਖਾ ਰਹੇ ਬਾਅਦ 'ਚ ਉਹਨਾਂ ਵੀਡੀਓ ਵੀ ਇੱਕ ਰਿਲੀਜ਼ ਕੀਤੀ ਹੈ ਕਿ ਸਾਡੇ ਨਾਲ ਕੁੱਟਮਾਰ ਹੋਈ ਆ ਤੇ ਹਸਪਤਾਲ 'ਚ ਅਸੀਂ ਗਏ ਆ, ਸੱਟਾਂ ਲੱਗੀਆਂ ਨੇ, ਤੇ ਨਾਲ ਉਹ ਇਸ ਤਰ੍ਹਾਂ ਦੀ ਗੱਲ ਵੀ ਕਰ ਰਹੇ ਆ।
ਹੂੰ ਹੂੰ ਜੀ। ਜੀ।
ਪਰ ਦੂਜੇ ਪਾਸੇ ਕਨ੍ਹਈਆ ਕੁਮਾਰ ਡਰਨ ਵਾਲਿਆਂ 'ਚੋਂ ਨਹੀਂ ਆ।
ਜੀ।
ਉਹਨਾਂ ਦਾ ਇਤਿਹਾਸ ਹੈ ਕਿ ਜਦੋਂ ਉਹਨਾਂ ਤੇ ਵੱਡੇ ਵੱਡੇ ਇਲਜ਼ਾਮ ਲੱਗੇ ਸੀਗੇ ਗਦਾਰੀ ਦੇ, ਦੇਸ਼ ਨਾਲ ਰਾਜ ਧਰੋਹ ਕਰਨ ਦੇ, ਤੇ ਟੁਕੜੇ ਟੁਕੜੇ ਗੈਂਗ ਕਹਿ ਕੇ ਉਹਨਾਂ ਨੂੰ ਭੰਡਿਆ ਗਿਆ ਸੀਗਾ, ਤੇ ਜੇਲ੍ਹ 'ਚੋਂ ਜਦੋਂ ਰਿਹਾ ਹੋ ਕੇ ਆਏ ਸੀ ਤੇ ਸਿੱਧੇ ਜੇ ਐਨ ਯੂ ਗਏ, ਤੇ ਉੱਥੇ ਜਿਹੜਾ ਉਹਨਾਂ ਭਾਸ਼ਣ ਦਿੱਤਾ ਸੀ ਨਾ, ਉਹਨੂੰ ਅੱਜ ਤੱਕ ਲੋਕ ਯਾਦ ਕਰਦੇ ਕਿ ਨਾ ਸਿਰਫ ਯੂਨੀਵਰਸਿਟੀ ਦੇ ਇਤਿਹਾਸ 'ਚ, ਸਟੂਡੈਂਟ ਲਹਿਰ ਦੇ ਇਤਿਹਾਸ 'ਚ ਇੱਕ ਮੀਲ ਪੱਥਰ ਸੀਗਾ ਜਿਸ ਤਰੀਕੇ ਨਾਲ ਉਹ ਬੋਲੇ ਸੀਗੇ।
ਹੂੰ ਜੀ। ਹੂੰ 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 ਜੀ। ਜੀ।
ਡਰੇ ਉਦੋਂ ਨਹੀਂ ਤੇ ਹੁਣ ਉਹਨਾਂ ਕੀ ਡਰਨਾ ਸੀ ਇਹਨਾਂ ਦੋ ਕੋਲੋਂ।
ਹੂੰ
ਇਹ ਬਿਲਕੁਲ ਨੱਥੂ ਰਾਮ ਗੋਡਸੇ ਵਾਲੀ ਪੋਲਿਟਿਕਸ ਹੈ ਜੀ, ਦਬਾਓ ਤੇ ਡਰਾਓ ਦੂਜਿਆਂ ਨੂੰ।
ਹੂੰ ਜੀ।
ਪਰ ਕਨ੍ਹਈਆ ਕੁਮਾਰ ਮੁੜ ਕੇ ਉਸ ਤੋਂ ਬਾਅਦ ਗੱਡੀ ਦੀ ਛੱਤ ਤੇ ਖੜਾ ਹੋ ਕੇ ਤੇ ਉਹ ਜਿਹੜੀ ਥਾਪੀ ਨਹੀਂ ਮਸ਼ਹੂਰ ਹੋਈ ਉਹਦੇ ਵਾਲੀ, ਸਿੱਧੇ ਮੂਸੇ ਵਾਲੇ ਵਾਲੀ, ਉਸ ਤਰ੍ਹਾਂ ਦੀ ਥਾਪੀ ਮਾਰ ਕੇ ਉਹਨਾਂ ਨੂੰ ਵੰਗਾਰ ਰਿਹਾ ਕਿ ਸਾਨੂੰ ਤੁਹਾਡੇ ਵਰਗਿਆਂ ਕੋਈ ਡਰ ਨਹੀਂ ਆਉਂਦਾ, ਤੁਸੀਂ ਜਿਹੜੇ ਤਰੀਕੇ ਨਾਲ ਸਿੱਝਣਾ ਸਿੱਝ ਲਓ।
ਹੂੰ ਹੂੰ, ਸਿੱਧੂ ਮੂਸੇਵਾਲੇ। ਹੂੰ ਹੂੰ ਹੂੰ
ਯਾਨੀ ਕਿ ਉਹਨੇ ਪੂਰੀ ਦਲੇਰੀ ਨਾਲ ਉਹਦਾ ਮੁਕਾਬਲਾ ਕੀਤਾ, ਉਹਦੇ ਨਾਲ ਜਿਹੜੇ ਵਰਕਰ ਹੁੰਦੇ ਉਹਨਾਂ ਦਾ ਹੌਸਲਾ ਵੱਧਦਾ ਆ।
ਹੂੰ ਜੀ। ਹੂੰ
ਸੋ ਇਹ ਘਟਨਾ ਜਿਹੜੀ ਹੋਈ ਆ, ਇਹਦੇ ਨਾਲ ਸਗੋਂ ਕਨ੍ਹਈਆ ਕੁਮਾਰ ਹੋਰ ਸੁਰਖੀਆਂ ਚਾਹੇਗਾ ਤੇ ਜਿਹੜਾ ਮਨੀਸ਼ ਤਿਵਾੜੀ ਆ, ਜਿਹੜਾ ਪਹਿਲਾਂ ਹੀ ਉਹਦਾ ਕੰਮ ਹੋਇਆ ਹੋਇਆ ਲੱਗਦਾ, ਉਹਨੂੰ ਉਹ ਨੁਕਸਾਨ ਹੋਣ ਦਾ ਡਰ ਆ।
ਜੀ। ਜੀ। ਜੀ ਜੀ ਜੀ। ਹੂੰ ਜੀ ਜੀ ਬਿਲਕੁਲ। ਬੀਜੇਪੀ ਨੇ ਆਪਣੀ ਜਿਹੜੀ ਪਾਲਿਸੀ ਆ ਥੋੜ੍ਹੀ ਜਿਹੀ ਚੇਂਜ ਕੀਤੀ ਆ। Punjab ਦੇ ਵਿੱਚ ਲਗਾਤਾਰ ਕਿਸਾਨਾਂ ਨੇ ਹੰਸਰਾਜ ਹੰਸ ਹੋਰਾਂ ਨੂੰ ਘੇਰਿਆ, ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਹੁਣ ਜਿਹੜੇ ਬਿਆਨ ਆ ਰਹੇ ਆ ਕਿ ਕੁਝ ਦਿਨ ਜਿਹੜੇ ਆ ਉਹ ਰੁਕ ਜਾਓ, ਫਿਰ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ। ਇਹ ਗੱਲ ਕਿੱਧਰ ਨੂੰ ਜਾਂਦੀ ਹੈ ਤੇ ਕੀ ਪਾਲਿਸੀ ਹੈਗੀ ਹੈ?
ਇਹ ਸਾਰੇ ਹੀ ਜਿਹੜੇ ਇੱਦਾਂ ਲੱਗਦਾ ਆ ਕਿ ਜਿੱਦਾਂ ਬੀਜੇਪੀ ਦੀ ਇਹ ਗਿਣੀ ਮਿਥੀ ਸਾਜ਼ਿਸ਼ ਹੁੰਦੀ ਆ।
ਹੂੰ ਜੀ।
ਤੁਹਾਨੂੰ ਪਤਾ ਨਾ ਇੰਦਰਾ ਗਾਂਧੀ ਬਾਰੇ ਇਹ ਮਸ਼ਹੂਰ ਸੀਗਾ ਕਿ ਉਹ ਪਹਿਲਾਂ ਕੋਈ ਵੀ ਜਿਹੜੀ ਨਿੱਕੀ ਘਟਨਾ ਹੁੰਦੀ ਸੀ ਉਹਨੂੰ ਉੱਪਰ ਤੱਕ ਜਾਣ ਦਿੰਦੀ ਸੀਗੀ।
ਹੂੰ
ਈਵਨ ਦੋ ਜਦੋਂ ਬੰਗਲਾਦੇਸ਼ ਵਾਲੀ ਘਟਨਾ ਵੀ ਹੋਈ, ਬੰਗਲਾਦੇਸ਼ ਬਣਾਉਣ ਲਈ ਉਹ ਜਦੋਂ ਉਹਨੂੰ ਮਿਲਿਆ ਸੀਗਾ ਖਿਤਾਬ ਦੁਰਗਾ ਦਾ, ਈਵਨ ਬੀਜੇਪੀ ਵਾਲਿਆਂ ਨੇ ਦਿੱਤਾ ਸੀਗਾ ਉਹਨਾਂ ਨੂੰ ਖਿਤਾਬ, ਅਡਵਾਨੀ ਹੋਰਾਂ ਨੇ ਕਿਹਾ ਸੀ ਕਿ ਦੁਰਗਾ ਹੈ ਸਾਡੀ।
ਹੂੰ ਹੂੰ ਜੀ। ਹੂੰ ਜੀ ਜੀ ਜੀ। ਹੂੰ
ਤੇ ਉਹਨਾਂ ਦਾ ਵੀ ਸਟਾਈਲ ਇਹੋ ਸੀ ਕਿ ਘਟਨਾਕ੍ਰਮ ਇੱਥੇ ਤੱਕ ਜਾਣ ਦਿਓ ਕਿ ਮੁੜ ਕੇ ਉਹਨਾਂ ਨੂੰ ਸਨੱਬ ਕਰ ਦਿਓ ਇੱਕਦਮ, ਕਿ ਉਹਦੇ ਨਾਲ ਤੁਹਾਡੀ ਲੀਡਰਸ਼ਿਪ ਜਿਹੜੀ ਆ ਉਹ ਵੱਡੀ ਨਜ਼ਰ ਆਵੇ ਵੀ ਤੁਸੀਂ ਤਗੜੇ ਹੋ।
ਹੂੰ ਹੂੰ
ਤੇ ਨਾਲੇ ਉੱਦਾਂ ਵੀ ਕਹਿੰਦੇ ਆ ਕਿ ਜੇ ਕਿਸੇ ਨੂੰ ਕਿਸੇ ਜਾਨਵਰ ਨੂੰ ਵੀ ਮਾਰਨਾ ਹੋਵੇ ਤੇ ਪਿੰਡ 'ਚ ਰੌਲਾ ਪਾ ਦਿਓ ਕਿ ਹਲਕਾ ਹੋ ਗਿਆ, ਹਲਕਾ ਹੋ ਗਿਆ, ਤੇ ਮੁੜ ਕੇ ਉਹਨੂੰ ਮਾਰ ਦਿਓ, ਕੋਈ ਪੁੱਛਦਾ ਨਹੀਂ।
ਹੂੰ ਜੀ। ਹੂੰ ਹੂੰ
ਸੋ ਪਹਿਲਾਂ ਮੈਨੂੰ ਇੱਦਾਂ ਲੱਗਦਾ ਕਿ ਉਹਨੇ ਗਿਣੀ ਮਿਥੀ ਸਕੀਮ ਆ ਭਾਰਤੀ ਜਨਤਾ ਪਾਰਟੀ ਦੀ।
ਜੀ।
ਪਹਿਲੇ ਦਿਨਾਂ 'ਚ ਉਹਨਾਂ ਨੇ ਨਰਮੀ ਵਾਲਾ ਰੁਖ ਤਿਆਰ ਕੀਤਾ। ਹੰਸਰਾਜ ਹੰਸ ਦਾ ਵੇਖ ਲਓ, ਉਹ ਕਹਿੰਦਾ ਹੁੰਦਾ ਸੀ ਕਿ ਮੈਂ ਹੰਸਰਾਜ ਹੰਸ ਨਹੀਂ ਗਾ, ਮਿੰਤ ਰਾਜ ਮਿੰਤ ਰਹਿ ਗਿਆ ਵਾਂ, ਤੇ ਉਹ ਹੱਥ ਜੋੜਦਾ ਸੀ।
ਹੂੰ ਜੀ।
ਤੇ ਅੱਜ ਉਹ ਵੰਗਾਰ ਰਿਹਾ ਕਿ ਦੋ ਜੂਨ ਤੋਂ ਆ ਲੈਣ ਦਿਓ, ਇਹਨਾਂ ਨੂੰ ਛਿੱਤਰ ਫੇਰਾਂਗੇ।
ਹੂੰ ਹੂੰ ਜੀ।
ਮਤਲਬ ਕਿਸਾਨਾਂ ਨੂੰ ਇੱਦਾਂ ਕਹਿ ਰਿਹਾ, ਔਰ Punjab ਦੀ ਧਰਤੀ ਤੇ ਖੜ੍ਹ ਕੇ ਜਿੱਥੇ ਕਿਸਾਨੀ ਦਾ ਜ਼ੋਰ ਜਿਹੜਾ ਆਪਾਂ ਨੂੰ ਸਭ ਨੂੰ ਪਤਾ ਜਿੱਦਾਂ ਦੀ ਮੂਵਮੈਂਟ ਆ Punjab 'ਚ, ਤੇ ਇਸੇ ਤਰ੍ਹਾਂ ਦੇ ਬਿਆਨ ਬਿੱਟੂ ਦੇ ਆ ਰਹੇ ਆ, ਇਸੇ ਤਰ੍ਹਾਂ ਦੇ ਬਿਆਨ ਹੋਰ ਜਿਹੜੇ ਰਿੰਕੂ ਦਾ ਆਇਆ ਸੀ ਬਿਆਨ ਪਿਛਲੇ ਦਿਨੀ, ਜਾਖੜ ਸਾਹਿਬ ਦਾ ਵੀ ਬਿਆਨ ਆਇਆ ਇਹ ਕਿ ਕਿਸਾਨ ਜਿਹੜੇ ਉਹ ਵਧੀਕੀ ਕਰ ਰਹੇ ਆ।
ਹੂੰ ਜੀ। ਜੀ। ਹੂੰ ਹੂੰ
ਤੇ ਉਹ ਕੋਸ਼ਿਸ਼ ਇਹ ਕਰ ਰਹੇ ਆ ਕਿ ਕਿਸਾਨਾਂ ਦੇ ਸਾਹਮਣੇ ਕੋਈ ਧਿਰ ਖੜੀ ਕੀਤੀ ਜਾਵੇ।
ਹੂੰ
ਖਾਸ ਕਰਕੇ ਹੁਣ ਜਿਹੜਾ ਇਹਨਾਂ ਦਾ ਨਿਸ਼ਾਨਾ ਨਾ ਜਿਹੜੇ ਮਜ਼ਦੂਰ ਆ ਤੇ ਵਪਾਰੀ ਆ, ਉਹਨਾਂ ਨੂੰ ਇਹ ਨਾਲ ਜੋੜਨ ਦਾ ਵਾ ਕਿ ਵੇਖੋ ਜੀ ਤੁਹਾਡੇ ਹਿੱਤਾਂ ਦੇ ਖਿਲਾਫ ਕਿਸਾਨ ਲੜਦੇ ਆ।
ਹੂੰ ਹੂੰ
ਤੇ ਪਿਛਲੇ ਹਫਤੇ ਬਰਨਾਲੇ 'ਚ ਬਾਜ਼ਾਰ ਬੰਦ ਵੀ ਕਰਵਾਇਆ ਗਿਆ, ਜਿਹੜੇ ਉੱਥੋਂ ਦੇ ਦੁਕਾਨਦਾਰ ਆ ਉਹ ਕਿਸਾਨਾਂ ਦੇ ਖਿਲਾਫ ਉਹਨਾਂ ਬਾਜ਼ਾਰ ਬੰਦ ਕੀਤਾ।
ਹੂੰ ਜੀ।
ਸੋ ਬੀਜੇਪੀ ਦੀ ਜਿਹੜੀ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਆ, ਉਹ ਹਰ ਖੇਤਰ 'ਚ, ਨਾ ਸਿਰਫ ਵੋਟਾਂ ਲੈਣ 'ਚ, ਕਿਤੇ ਵੀ ਉਹ ਜਿਹੜੀ ਆ ਉਹ ਲਾਗੂ ਕਰ ਸਕਦੇ ਆ।
ਹੂੰ ਜੀ।
ਤੇ ਇਹ ਇੱਕ ਸਾਜ਼ਿਸ਼ ਲੱਗਦੀ ਹੈ ਬੀਜੇਪੀ ਦੀ।
ਹੂੰ
ਕਿਸਾਨ ਜਥੇਬੰਦੀਆਂ ਨੂੰ ਵੀ ਬੋਚ-ਬੋਚ ਕੇ ਪੈਰ ਧਰਨੇ ਚਾਹੀਦੇ ਆ, ਸੰਭਲ ਸੰਭਲ ਕੇ ਕੰਮ ਕਰਨਾ ਚਾਹੀਦਾ, ਕਿਤੇ ਅੱਗੇ ਵਾਂਗੂ ਹੋਰ ਕੋਈ ਵੱਡਾ ਨੁਕਸਾਨ ਨਾ ਕਰਾ ਲੈਣ।
ਹੂੰ
ਤੇ ਨਾਲੇ ਉਹਦੇ ਨਾਲ ਫਿਰ ਬਾਰ-ਬਾਰ ਜਦੋਂ ਐਜੀਟੇਸ਼ਨ ਕਰੀ ਜਾਂਦੇ ਕਰੀ ਜਾਂਦੇ ਆ ਤੇ ਇਸ ਤਰ੍ਹਾਂ ਕਰ ਰਹੇ ਆ, ਤੇ ਉਹਦੇ ਨਾਲ ਥੋੜ੍ਹਾ ਜਿਹਾ ਇੰਪ੍ਰੈਸ਼ਨ ਖਰਾਬ ਹੁੰਦਾ।
ਬਿਲਕੁਲ, ਹਰ ਛੋਟੀ ਜੀ।
ਵੈਸੇ ਰਾਜੇ ਵਾਲਿਆਂ ਦਾ ਇੱਕ ਬਿਆਨ ਆਇਆ ਅੱਜ, ਰਾਜੇ ਵਾਲਿਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਉਹ ਸਵਾਲ ਪੁੱਛਣੇ ਆ ਜਿਹੜੇ ਬੀਜੇਪੀ ਨੂੰ ਪੁੱਛ ਰਹੇ ਆ।
ਹੂੰ ਜੀ।
ਆਮ ਆਦਮੀ ਪਾਰਟੀ ਵੀ ਜਿਹੜੀ ਆ ਉਹ ਕੋਈ ਅਲੱਗ ਧਿਰ ਨਹੀਂ ਆ, ਉਹ ਵੀ ਸਾਡੇ ਨਾਲ ਉਸ ਤਰ੍ਹਾਂ ਹੀ ਕਰ ਰਹੀ ਹੈ ਜਿੱਦਾਂ ਦੂਜੀਆਂ ਹਕੂਮਤ ਪਾਰਟੀਆਂ ਕਰ ਰਹੀਆਂ।
ਹੂੰ ਜੀ ਜੀ ਜੀ।
ਤੇ ਨਾਲ ਦੀ ਨਾਲ ਆਇਆ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਬਾਦਲ ਦਾ ਬਿਆਨ, ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਆ ਕਿ ਇਹ ਜਿਹੜੇ ਬੀਜੇਪੀ ਵਾਲੇ ਧਮਕੀਆਂ ਦੇ ਰਹੇ ਆ ਕਿਸਾਨਾਂ ਨੂੰ, ਇਹਨਾਂ ਤੇ ਫੌਰੀ ਐਕਸ਼ਨ ਲਓ।
ਜੀ ਜੀ ਜੀ। ਹੂੰ ਹੂੰ ਹੂੰ
ਯਾਨੀ ਕਿ ਮਤਲਬ ਇਸ ਗੱਲ ਨੂੰ ਕਾਫੀ ਵਧਾ ਚੜਾ ਕੇ ਦੱਸਿਆ ਜਾ ਰਿਹਾ।
ਜੀ ਜੀ ਬਿਲਕੁਲ, ਹਰ ਇੱਕ ਨਿੱਕੀ ਨਿੱਕੀ ਗੱਲ ਦੇ ਉੱਤੇ ਜਿਹੜਾ ਧਰਨਾ ਪ੍ਰਦਰਸ਼ਨ ਹੋਣਾ ਵੀ ਕਿਤੇ ਨਾ ਕਿਤੇ ਜਿਹੜਾ ਆ ਉਹ ਫਿਰ ਰੋਜ਼ਮੱਰਾ ਦੀ ਗੱਲ ਜਿਹੜੀ ਆ ਉਹ ਹੋ ਜਾਂਦੀ ਹੈ ਤੇ ਲੋਕੀ ਜ਼ਿਆਦਾ ਇੰਟਰਸਟ ਜਿਹੜਾ ਉਹਦੇ ਵਿੱਚ ਨਹੀਂ ਲੈਂਦੇ। ਅਗਲੀ ਗੱਲ ਕਰ ਲਈਏ, ਜੇ ਪੀ ਨੱਡਾ ਨੇ ਕਿਹਾ ਹੈ ਕਿ ਇਹ ਚੋਣ ਭਾਜਪਾ ਕੁਝ ਅਜਿਹੀਆਂ ਮਿੱਥਾਂ ਨੂੰ ਤੋੜ ਦੇਵੇਗੀ ਜੋ ਸਾਰਿਆਂ ਨੂੰ ਹੈਰਾਨ ਕਰ ਦੇਣਗੀਆਂ।
ਬਿਲਕੁਲ ਜੀ, ਜੇਪੀ ਨੱਡਾ ਦਾ ਬਿਆਨ ਐਨ ਉਸ ਸਮੇਂ ਆਇਆ ਜਦੋਂ ਐਂ ਲੱਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਟੀਚਾ ਧਰਿਆ ਸੀਗਾ ਚਾਰ ਸੌ ਪਾਰ ਵਾਲਾ, ਉਹਦੀ ਕੁਰਸੀ ਕਿਤੇ ਹਿੱਲੀ ਲੱਗਦੀ ਆ।
ਜੀ। ਹੂੰ
ਇਸ ਵੇਲੇ ਤੱਕ ਅੱਧਿਓਂ ਜ਼ਿਆਦਾ ਜਿਹੜੇ ਆ ਉਹ ਜੇ ਮਤਲਬ ਆਪਣੀਆਂ ਪੰਜ ਸੌ ਬਤਾਲੀ ਸੀਟਾਂ ਨੇ ਤੇ ਅੱਧਿਓਂ ਵੱਧ ਦੇ ਉੱਤੇ ਇਲੈਕਸ਼ਨ ਹੋ ਚੁੱਕੀ ਆ, ਚਾਰ ਜਿਹੜੇ ਦੌਰ ਖਤਮ ਹੋ ਗਏ ਆ।
ਹੂੰ
ਤੇ ਉਹ ਪਹਿਲੇ ਦੌਰ ਤੋਂ ਹੀ ਇਹ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਸੀਗਾ, ਜਿਹੜੇ ਐਕਸਪਰਟ ਨੇ ਇਹਦੇ ਉਹ ਕਹਿਣ ਲੱਗੇ ਸੀ ਕਿ ਬੀਜੇਪੀ ਦੀ ਉਹ ਗੱਲ ਨਹੀਂ ਜਿਹੜੀ ਪਹਿਲਾਂ ਸੀਗੀ, ਉਹਨਾਂ ਦੀ ਕੋਈ ਵੇਵ ਨਹੀਂ ਹੈ ਇਸ ਵੇਲੇ।
ਜੀ। ਹੂੰ
ਤੇ ਦੂਜੇ ਪਾਸੇ ਜਿਸ ਤਰੀਕੇ ਦੇ ਪੈਂਤੜੇ ਆਪੋਜੀਸ਼ਨ ਇੰਡੀਆ ਗਰੁੱਪ ਨੇ ਅਪਣਾਏ ਆ, ਰਾਹੁਲ ਗਾਂਧੀ ਠਰਮੇ ਨਾਲ ਕਰ ਰਹੇ ਆ ਸਾਰੀਆਂ ਚੀਜ਼ਾਂ ਔਰ ਹਮਲਾਵਰ ਹੋ ਰਹੇ ਆ ਬਾਰ-ਬਾਰ, ਉਹ ਹੁਣ ਇਹਨਾਂ ਨੂੰ ਸਪਸ਼ਟੀਕਰਨ ਦੇਣੇ ਪੈ ਰਹੇ ਆ।
ਹੂੰ ਜੀ। ਹੂੰ ਹੂੰ
ਪਰ ਫਿਰ ਵੀ ਇਲੈਕਸ਼ਨ ਆ ਤੇ ਆਪਣੇ ਜਿਹੜੇ ਹੈਗੇ ਨੇ ਵਰਕਰ, ਉਹਨਾਂ ਦਾ ਮੋਰਾਲ ਉੱਚਾ ਰੱਖਣ ਲਈ ਕਦੀ ਨੱਡਾ ਸਾਹਿਬ ਅੱਗੇ ਆਉਂਦੇ ਆ, ਕਦੀ ਪ੍ਰਧਾਨ ਮੰਤਰੀ ਆਉਂਦੇ ਆ। ਉਹ ਕਹਿੰਦੇ ਆ ਕਿ ਨਾਰਥ ਤੋਂ ਲਾ ਕੇ ਸਾਊਥ ਤੱਕ, ਈਸਟ ਤੋਂ ਵੈਸਟ ਤੱਕ, ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਤੇ ਮੋਦੀ ਦੀ ਜੈ ਜੈਕਾਰ ਆ, ਲੋਕੀ ਉਹਨਾਂ ਨੂੰ ਅਸੀਸਾਂ ਦੇਣ ਨੂੰ ਤਿਆਰ ਆ, ਲੋ ਸਾਰਾ ਮੁਲਕ ਹੀ ਦੇ ਉਹਦੇ ਨਾਲ ਆ।
ਹੂੰ ਹੂੰ ਜੀ।
ਤੇ ਇਸ ਕਰਕੇ ਹੈਰਾਨੀਜਨਕ ਨਤੀਜੇ ਆਉਣਗੇ। ਹੈਰਾਨੀਜਨਕ ਕੀ ਆਉਣਗੇ? ਪੀਕ ਤੇ ਤੇ ਅੱਗੇ ਹੀ ਹੋਏ ਤੋਂ ਵੱਧ ਕਿੰਨੀਆਂ ਸੀਟਾਂ ਮਿਲ ਸਕਦੀਆਂ ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਪਾਪੂਲਰ ਲੀਡਰ ਨੂੰ?
ਹੂੰ ਜੀ। ਹੂੰ ਜੀ।
ਜਿਹੜੀ ਸਥਿਤੀ ਹੋਣਾ ਉਹ ਬਰਕਰਾਰ ਰੱਖਣੀ ਬਹੁਤ ਔਖੀ ਆ।
ਬਿਲਕੁਲ।
ਇਹਦੋਂ ਵੱਧ ਸੀਟਾਂ ਕਿਤੇ ਵੀ ਉਹ ਲੈ ਨਹੀਂ ਸਕਦੇ। ਨੱਡਾ ਹੋਰਾਂ ਦਾ ਸਿਆਸੀ ਬਿਆਨ ਆ।
ਹਮੇਸ਼ਾ ਹੀ ਗ੍ਰਾਫ ਜਿਹੜਾ ਨੀਚੇ ਹੀ ਆਉਂਦਾ ਹੁੰਦਾ ਵਾ।
ਬਿਲਕੁਲ ਬਿਲਕੁਲ।
ਜੀ, ਬਿਲਕੁਲ ਜੀ। ਅਗਲੀ ਗੱਲ ਜਿਹੜੀ ਆ ਉਹ ਕਰੀਏ ਕਿ ਕੇਜਰੀਵਾਲ ਹੋਰਾਂ ਨੇ ਕਿਹਾ ਆ ਕਿ ਮੈਂ ਸਾਰੇ ਲੀਡਰਾਂ ਨੂੰ ਨਾਲ ਲੈ ਕੇ ਜਿਹੜਾ ਆ ਉਹ ਐਤਵਾਰ ਨੂੰ ਜਿਹੜਾ ਆ ਉਹ ਭਾਜਪਾ ਹੈੱਡਕੁਆਟਰ ਤੇ ਜਾਵਾਂਗਾ, ਜਿਹਨੂੰ ਗ੍ਰਿਫਤਾਰ ਕਰਨਾ ਉਹਨੂੰ ਕਰ ਲਿਆ ਜਾਵੇ।
ਇਹ ਆਤਸ਼ੀ ਜਿਹੜੇ ਆ ਨਾ, ਉਹਨਾਂ ਨੇ ਦੋ ਵਾਰੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਿਹੜੀ ਆਪਣੀ ਭਾਰਤੀ ਜਨਤਾ ਪਾਰਟੀ ਆ ਉਹ ਸਾਡੇ ਲੀਡਰਾਂ ਨੂੰ ਅਰੈਸਟ ਕਰਨਾ ਚਾਹੁੰਦੀ ਹੈ।
ਹੂੰ
ਤੇ ਕੇਜਰੀਵਾਲ ਨੇ ਵੀ ਇਹੋ ਗੱਲ ਕਹੀ ਆ ਕਿ ਸੌਰ ਸੌਰਵ ਭਾਰਦਵਾਜ ਤੇ ਆਤਸ਼ੀ ਜਿਹੜੇ ਦੋਵੇਂ ਲੀਡਰ ਜਿਹੜੇ ਉਹਨਾਂ ਦੀ ਗੈਰ ਹਾਜ਼ਰੀ ਸਾਰਾ ਕੁਝ ਚਲਾ ਰਹੇ ਸੀਗੇ, ਹੁਣ ਉਹਨਾਂ ਦੇ ਉੱਤੇ ਨਿਗਾਹ ਆ ਇਹਨਾਂ ਦੀ ਭਾਰਤੀ ਜਨਤਾ ਪਾਰਟੀ ਦੀ।
ਜੀ। ਹੂੰ ਹੂੰ ਜੀ।
ਉਹ ਕਹਿੰਦੇ ਇੱਕੋ ਵਾਰੀ ਜਿਹਨੂੰ ਫੜਨਾ ਫੜ ਲਓ, ਅਸੀਂ ਸਾਰਿਆਂ ਨੂੰ ਮੈਂ ਲੈ ਕੇ ਤੇ ਤੁਹਾਡੇ ਹੈੱਡਕੁਆਟਰ ਆ ਰਿਹਾ ਵਾਂ। ਤੇ ਜੇ ਜਾਣਾ ਤੇ ਫਿਰ ਉਹ ਉਹਨਾਂ ਨੂੰ ਜਾਣਾ ਚਾਹੀਦਾ ਵਾ, ਅਦਾਲਤ ਦੇ ਸਾਹਮਣੇ ਜਾ ਕੇ ਪੇਸ਼ ਹੋ ਜਾਣਾ ਚਾਹੀਦਾ ਜਾਂ ਈਡੀ ਸਾਹਮਣੇ ਪੇਸ਼ ਹੋਣਾ ਚਾਹੀਦਾ।
ਹੂੰ ਜੀ। ਹੂੰ
ਜਿਹੜੀ ਬੀਜੇਪੀ ਦੇ ਹੈੱਡਕੁਆਟਰ ਜਾਣ ਦਾ ਤੇ ਕੋਈ ਤੁਕ ਬਣਦੀ ਨਹੀਂ।
ਹੂੰ ਇਨਡਾਇਰੈਕਟ ਵੇ ਦੇ ਨਾਲ ਇਹੀ ਕਿਹਾ ਕਿ ਸਾਰਾ ਕੁਝ ਇਹੀ ਚਲਾ ਰਹੇ ਨੇ।
ਫਿਰ ਇਹ ਸਿਆਸਤ ਇੱਕ ਗੇਮ ਆ ਕਿ ਇਹ ਇਸ ਕਹਿਣ ਦਾ ਮਤਲਬ ਇਹ ਕਿ ਜੋ ਕੁਝ ਹੋਇਆ ਬੀਜੇਪੀ ਕਰਾ ਰਹੀ ਆ ਤੇ ਮੈਂ ਉਹਨਾਂ ਦੇ ਹੈੱਡਕੁਆਟਰ ਤੇ ਆਪਣੀ ਸਾਰੀ ਟੀਮ ਲੈ ਕੇ ਚੱਲ ਜਾਣਾ ਤੇ ਜਿਹਨੂੰ ਉਹਨਾਂ ਫੜਨਾ ਇੱਕੋ ਵਾਰੀ ਫੜ ਲਓ, ਸਾਨੂੰ ਰੋਜ਼-ਰੋਜ਼ ਨਾ ਤੰਗ ਕਰੋ, ਇੱਕੋ ਵਾਰੀ ਫੜ ਲਓ।
ਹੂੰ ਹੂੰ ਜੀ। ਹੂੰ ਜੀ।
ਯਾਨੀ ਕਿ ਇਹਦੇ ਨਾਲ ਉਹ ਲੋਕਾਂ ਦੀ ਹਮਦਰਦੀ ਵਿਨ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹੂੰ ਜੀ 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 ਬਿਲਕੁਲ। ਕਿਰਗਿਸਤਾਨ ਦੇ ਵਿੱਚ ਦੱਖਣ ਏਸ਼ੀਆਈ ਵਿਦਿਆਰਥੀਆਂ ਦੇ ਉੱਤੇ ਹਮਲਿਆਂ ਦੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਆ, ਉਹਨਾਂ ਨੂੰ ਕਿਹਾ ਗਿਆ ਕਿ ਘਰਾਂ ਦੇ ਅੰਦਰ ਰਿਹਾ ਜਾਵੇ।
ਇਹ ਅਕਸਰ ਜਦੋਂ ਬਾਹਰਲੇ ਮੁਲਕਾਂ 'ਚ ਆਪਾਂ ਹਰਿੰਦਰ ਹੁੰਨੇ ਆ ਨਾ, ਤੇ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਪੈਂਦੀਆਂ ਨੇ। ਈਵਨ ਦੋ ਜਦੋਂ ਸਾਡੇ ਗਦਰੀ ਬਾਬੇ ਇੱਥੇ ਆਏ ਸੀਗੇ, ਉਹਨਾਂ ਦਿਨਾਂ 'ਚ ਵੀ ਜਿਹੜੇ ਲੋਕਲ ਲੋਕ ਸੀ ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਲੋਕਾਂ ਨੇ ਸਾਡੀਆਂ ਜੌਬਾਂ ਖੋਹ ਲਈਆਂ ਨੇ, ਜੇ ਸਾਡੀ ਕੋਈ ਜਿੱਦਾਂ ਹੁਣ ਇਹਨਾਂ ਮੁਲਕਾਂ 'ਚ ਆਪਾਂ ਬੈਠੇ ਆ, ਇੱਥੇ ਕੋਈ ਪ੍ਰੋਬਲਮ ਆਉਂਦੀ ਆ ਤੇ ਪਹਿਲਾ ਨਿਸ਼ਾਨਾ ਇਹੋ ਹੀ ਹੁੰਦਾ ਕਿ ਜਿਹੜੇ ਇਮੀਗ੍ਰੈਂਟ ਆ ਰਹੇ ਆ ਜੀ ਧੜਾ ਧੜ, ਇਹਨਾਂ ਦੀ ਵਜ੍ਹਾ ਕਰਕੇ ਸਾਡੇ ਕਾਰੋਬਾਰ ਘਟ ਗਏ ਆ ਸਾਡੀ।
ਹੂੰ ਹੂੰ ਹਾਂਜੀ। ਹੂੰ ਹੂੰ ਜੀ।
ਜਿੱਦਾਂ ਹੁਣ ਆਪਾਂ ਵੇਖ ਰਹੇ ਹਾਂ ਨਾਰਥ ਅਮਰੀਕਾ 'ਚ ਡਿਕਲਾਈਨ ਆ ਫਾਈਨੈਂਸ਼ੀਅਲ, ਤੇ ਬਹੁਤ ਸਾਰੇ ਜਿਹੜੇ ਗੋਰੇ ਆ ਜਾਂ ਕਿੱਦਾਂ ਲੋਕ ਉਹ ਰੰਗ ਭੇਦ ਦਾ ਸ਼ਿਕਾਰ ਹੋ ਜਾਂਦੇ ਆ।
ਹੂੰ ਜੀ।
ਇਸੇ ਤਰ੍ਹਾਂ ਦੀ ਖਬਰ ਇਹ ਲੱਗਦੀ ਹੈ ਕਿਰਗਿਜ਼ਸਤਾਨ ਦੀ ਕਿ ਇੱਥੇ ਜਿਹੜੇ ਸਾਊਥ ਏਸ਼ੀਅਨ ਹੈਗੇ ਨੇ, ਸਾਊਥ ਏਸ਼ੀਅਨ 'ਚ ਆਪਾਂ ਵੀ ਆਉਂਦੇ ਆ, ਚਾਈਨੀ ਵੀ ਆਉਂਦੇ ਆ, ਸਾਰਾ ਉਹ ਇਲਾਕਾ, ਉੱਥੋਂ ਦੇ ਸਟੂਡੈਂਟ ਉੱਥੇ ਕਾਫੀ ਜ਼ਿਆਦਾ ਨੇ ਜਿਹੜੇ ਪੜ੍ਹ ਰਹੇ ਆ।
ਹੂੰ ਹੂੰ ਹੂੰ
ਹੁਣ ਹੈਰਾਨੀ ਵਾਲੀ ਗੱਲ ਹੈ ਵੀ ਆਪਾਂ ਕਈ ਵਾਰ ਸੋਚਿਆ ਵੀ ਨਹੀਂ ਹੁੰਦਾ ਕਿ ਇਹਨਾਂ ਮੁਲਕਾਂ 'ਚ ਵੀ ਸਾਡੇ ਬੱਚੇ ਹੋਣਗੇ, ਪੜ੍ਹ ਰਹੇ ਹੋਣਗੇ।
ਹੂੰ ਹੂੰ ਬਿਲਕੁਲ
ਸਾਨੂੰ ਜ਼ਿਆਦਾ ਇਹੀ ਲੱਗਦਾ ਕਿ ਆਸਟ੍ਰੇਲੀਆ ਤੇ ਕੈਨੇਡਾ 'ਚ ਹੀ ਜਾ ਰਹੇ ਆ, ਯੂਰਪ ਦੇ ਵਿੱਚ ਵੀ ਜਾ ਰਹੇ ਆ, ਇਹੋ ਜਿਹੇ ਮੁਲਕਾਂ 'ਚ ਵੀ ਜਾ ਰਹੇ ਆ।
ਜੀ।
ਇਹ ਮੁਲਕ ਜਿਹੜੇ ਆ ਇਹ ਰਸ਼ੀਆ ਤੋਂ ਅਲੱਗ ਹੋਏ ਮੁਲਕ ਛੋਟੇ-ਮੋਟੇ, ਤੇ ਉੱਥੇ ਕੋਈ ਇੱਦਾਂ ਦਾ ਲੱਗਦੀ ਹੈ ਘਟਨਾਕ੍ਰਮ ਹੋਇਆ, ਜਿਹੜੀਆਂ ਝੜਪਾਂ ਹੋਈਆਂ ਨੇ, ਤੇ ਜਿਹੜੇ ਸਾਡੇ ਰਾਜਦੂਤ ਨੇ ਉੱਥੇ, ਉਹਨਾਂ ਨੇ ਸਲਾਹ ਦਿੱਤੀ ਵਿਦਿਆਰਥੀਆਂ ਨੂੰ ਕਿ ਆਪੋ ਆਪਣੇ ਜਿੱਥੇ ਬੈਠੇ ਆ ਘਰਾਂ 'ਚ ਉੱਥੇ ਬਹਿਣ, ਬਾਹਰ ਨਾ ਨਿਕਲਣ, ਇਹ ਆ ਗੱਲ ਹੋਰ ਨਹੀਂ ਭੜਕਣੀ ਚਾਹੀਦੀ, ਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਡੇ ਨਾਲ ਸੰਪਰਕ ਕਰਨ।
ਹੂੰ ਜੀ ਜੀ ਹੂੰ ਹੂੰ ਜਾਖੜ ਸਾਹਿਬ ਨੇ ਕਹਿੰਦੇ ਯੋਗੀ ਆਦਿੱਤਿਆਨਾਥ ਹੋਰਾਂ ਨੂੰ ਸੱਦਾ ਭੇਜਿਆ ਕਿ Punjab 'ਚ ਆ ਕੇ ਪ੍ਰਚਾਰ ਕਰੋ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹੁਤਾ ਜਿਹੜਾ ਆ ਉਹ ਸਾਰਥਕ ਸਿੱਧ ਜਿਹੜਾ ਨਹੀਂ ਹੋਵੇਗਾ, ਚਾਹੇ ਕਿ ਉਹਨਾਂ ਨੇ ਜਿੱਥੇ ਜਿਹੜੇ ਸ਼ਹਿਰਾਂ ਦੇ ਵਿੱਚ ਹਿੰਦੂ ਆਬਾਦੀ ਜ਼ਿਆਦਾ ਹੈ ਉੱਥੇ ਦਾ ਹੀ ਜ਼ਿਕਰ ਜਿਹੜਾ ਹੈ ਉਹ ਕੀਤਾ ਹੈ, ਪਰ ਇਹ ਕਿਤੇ ਨਾ ਕਿਤੇ ਉਲਟਾ ਨਾ ਪੈ ਜਾਵੇ।
ਬਿਲਕੁਲ ਜੀ, ਬਟਾਲਾ, ਜਲੰਧਰ ਤੇ ਲੁਧਿਆਣਾ ਚੋਂ ਚਾਹੁੰਦੇ ਆ ਕਿ ਇਹ ਆ ਕੇ ਪ੍ਰਚਾਰ ਕਰਨ।
ਹੂੰ ਜੀ।
ਮੈਨੂੰ ਇੰਝ ਲੱਗਦਾ ਜਿਹੜੀ ਉਹਨਾਂ ਨੇ ਆਪਣੇ ਸਟਾਰ ਪ੍ਰਚਾਰਕ ਦਿੱਤੇ ਸੀਗੇ ਨਾ Punjab ਵਾਸਤੇ, ਅਦਿੱਤਿਆਨਾਥ ਦਾ ਨਾਂ ਆਪਾਂ ਪੜ੍ਹਿਆ ਨਹੀਂ ਕਿਤੇ, ਕਿਉਂਕਿ ਇਹ ਕਿਹਾ ਗਿਆ ਕਿ ਜੇ ਪੀ ਨੱਡਾ ਤੇ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਹਰੀ ਦੋ ਦੋ ਰੈਲੀਆਂ ਨੂੰ ਸੰਬੋਧਨ ਕਰਨਗੇ Punjab 'ਚ।
ਹੂੰ ਹੂੰ ਜੀ ਜੀ
ਇਹ ਖਬਰ ਤੇ ਆ ਰਹੀ ਹੈ ਪਿਛਲੇ ਦਿਨਾਂ ਤੋਂ, ਪਰ ਕਿਤੇ ਵੀ ਇਹ ਅਦਿੱਤਿਆਨਾਥ ਦਾ ਨਾਂ ਨਹੀਂ ਸੀਗਾ।
ਹੂੰ
ਪਰ ਜਾਖੜ ਸਾਹਿਬ ਨੇ ਸਪੈਸ਼ਲੀ ਉਹਨਾਂ ਨੂੰ ਲਿਖਿਆ ਕਿ ਤੁਸੀਂ ਇਹਨਾਂ ਸ਼ਹਿਰਾਂ 'ਚ ਆ ਕੇ ਸਾਡੇ ਲਈ ਪ੍ਰਚਾਰ ਕਰੋ, ਤੇ ਇਹ ਉਹਨਾਂ ਦੇ ਦਿਮਾਗ 'ਚ ਆ ਕਿ ਸ਼ਾਇਦ ਇਹ ਜਿਹੜੇ ਸਿਟੀ ਨੇ ਇਹਨਾਂ 'ਚ ਹਿੰਦੂ ਵਸੋਂ ਜ਼ਿਆਦੀ ਆ ਤੇ ਉਹਨਾਂ ਦੇ ਉੱਤੇ ਸ਼ਾਇਦ ਅਸੀਂ ਪ੍ਰਭਾਵ ਆਪਣਾ ਪਾ ਸਕੀਏ।
ਹੂੰ ਜੀ ਹੂੰ ਜੀ ਹੂੰ
ਇਹ ਤੇ ਉਹਨਾਂ ਦੇ ਆਉਣ ਤੋਂ ਬਾਅਦ ਪਤਾ ਲੱਗੂਗਾ ਕਿ ਅਦਿੱਤਿਆਨਾਥ ਜੋਗੀ ਨੂੰ Punjab ਦੇ ਲੋਕ ਕਿਸ ਤਰੀਕੇ ਨਾਲ ਦੇਖ ਰਹੇ ਆ। Punjab ਦੇ ਵਿੱਚ ਭਾਵੇਂ ਕੋਈ ਹਿੰਦੂ ਆ, ਚਾਹੇ ਕੋਈ ਸਿੱਖ ਆ, ਚਾਹੇ ਕ੍ਰਿਸਚਨ ਆ, ਬੀਜੇਪੀ ਵਾਸਤੇ ਲੋਕਾਂ ਦਾ ਜਿਹੜਾ ਨਾ ਉਹ ਕੋਈ ਬਹੁਤਾ ਰੁਝਾਨ ਨਹੀਂ ਆ, ਤੇ ਉਹ ਸਮਝਦੇ ਆ ਕਿ ਬੀਜੇਪੀ ਜਿਹੜੀ ਆ ਉਹ ਸਾਡੇ ਲਈ ਕੋਈ ਬਹੁਤ ਜ਼ਿਆਦਾ ਚੰਗਾ ਪ੍ਰੋਗਰਾਮ ਨਹੀਂ ਲੈ ਕੇ ਆਈ।
ਹੂੰ ਹੂੰ ਜੀ ਹੂੰ
ਪਰ ਫਿਰ ਵੀ ਕਿਹਾ ਜਾ ਰਿਹਾ ਕਿ ਹੁਸ਼ਿਆਰਪੁਰ ਤੇ ਗੁਰਦਾਸਪੁਰ ਦੀ ਸੀਟ ਜਿਹੜੀ ਆ ਉਹਦੇ ਤੇ ਬੀਜੇਪੀ ਜਿਹੜੀ ਆ ਉਹ ਕੰਪੀਟੀਸ਼ਨ ਦੇ ਸਕਦੀ ਆ।
ਜੀ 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 ਬਿਲਕੁਲ। ਅਗਲੀ ਗੱਲ ਕਰੀਏ ਲੁਧਿਆਣਾ ਤੋਂ ਸਿਮਰਜੀਤ ਸਿੰਘ ਬੈਂਸ ਤੇ ਉਹਨਾਂ ਦੇ ਭਰਾ ਜਿਹੜੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਸਨ ਪਿਛਲੇ ਦਿਨੀ, ਉਹਨਾਂ ਨੇ ਕਿਹਾ ਕਿ ਮੈਂ ਜੇ ਬੀਜੇਪੀ ਸ਼ਾਮਲ ਹੋ ਜਾਂਦਾ ਤੇ ਕਹਿੰਦੇ ਬੰਗਲਾ ਭਗਤ ਬਣ ਜਾਂਦਾ।
ਬਿਲਕੁਲ ਜੀ, ਉਹਨਾਂ ਨੇ ਕਿਸੇ ਰੈਲੀ 'ਚ ਬੋਲਦਿਆਂ ਉਹ ਵੂਮਨ ਦੀ ਗੱਲ ਕਰਦਿਆਂ ਕਿਹਾ ਕਿ ਕਿਸ ਤਰ੍ਹਾਂ ਇਹ ਜਿਹੜੀ ਬੀਜੇਪੀ ਹੈ ਫਸਾਉਂਦੀ ਹੈ ਝੂਠੇ ਕੇਸਾਂ 'ਚ। ਕਹਿੰਦੇ ਮੇਰੇ ਤੇ ਵੀ ਦਬਾਅ ਸੀ ਕਿ ਤੂੰ ਬੀਜੇਪੀ ਜੁਆਇਨ ਕਰ ਲਾ, ਜੇ ਮੈਂ ਬੀਜੇਪੀ 'ਚ ਜੁਆਇਨ ਕਰ ਜਾਂਦਾ ਤੇ ਕੇਸ ਕੂਸ ਸਾਰੇ ਖਤਮ ਹੋ ਜਾਣੇ ਸੀ, ਮੈਂ ਬੰਗਲਾ ਭਗਤ ਬਣ ਜਾਂਦਾ, ਜੋ ਕਹਿੰਦੇ ਮੈਂ ਕਰ ਲੈਂਦਾ, ਪਰ ਮੈਂ ਕਿਉਂਕਿ ਉਹਨਾਂ ਦੀ ਪੋਲਿਟਿਕਸ ਨਾਲ ਸਹਿਮਤ ਨਹੀਂ ਆ ਤੇ ਮੈਂ ਆਪਣੀ ਮਰਜ਼ੀ ਦੀ ਪੋਲਿਟਿਕਸ ਕਰਨਾ ਚਾਹੁੰਦਾ, ਇਸ ਕਰਕੇ ਮੇਰੇ ਤੇ ਝੂਠੇ ਕੇਸ ਪਾਏ ਗਏ ਤੇ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਉਹ ਕੀਤਾ ਗਿਆ।
ਹੂੰ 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 ਜੀ ਹੂੰ ਜੀ ਹੂੰ ਹੂੰ
ਸੋ ਉਹ ਕਹਿ ਰਿਹਾ ਕਿ ਮੈਂ ਜੇ ਬੀਜੇਪੀ ਚੱਲ ਜਾਂਦਾ ਤੇ ਫਿਰ ਮੇਰੇ ਤੇ ਕੋਈ ਕੇਸ ਬਾਕੀ ਨਹੀਂ ਸੀ ਰਹਿਣਾ।
ਜੀ ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਨੂੰ ਧਮਕੀਆਂ ਦੇਣ ਤੇ ਜਿਹੜਾ ਤੁਸੀਂ ਜ਼ਿਕਰ ਪਹਿਲਾਂ ਵੀ ਕੀਤਾ ਹੈ, ਪਰ ਸ਼੍ਰੋਮਣੀ ਅਕਾਲੀ ਹਾਂ ਹੰਸਰਾਜ ਹੰਸ ਦੇ ਉੱਤੇ ਨਿਸ਼ਾਨਾ ਜਿਹੜਾ ਉਹ ਸਭ ਹੈ, ਪਰ ਕਿਤੇ ਨਾ ਕਿਤੇ ਕਿਸਾਨ ਜਾਂ ਆਮ ਲੋਕ Punjab ਦੇ ਉਹਨਾਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਜਿਹੜਾ ਹਾਸ਼ੀਏ ਦੇ ਉੱਤੇ ਪਹਿਲਾਂ ਹੀ ਪਹੁੰਚਿਆ ਹੋਇਆ ਵਾ, ਉਹਨਾਂ ਦੀ ਗੱਲ ਦਾ ਬਹੁਤਾ ਅਸਰ ਤਾਂ ਹੁੰਦਾ ਨਹੀਂ ਗਾ, ਪਰ ਚਲੋ ਗੱਲ ਚੋਂ ਗੱਲ ਜਿਹੜੀ ਕੱਢ ਕੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਕਿਸੇ ਲੈਵਲ ਤੇ ਲਿਜਾਣ ਦੀ ਕੋਸ਼ਿਸ਼ ਤਾਂ ਹੁੰਦੀ ਆ।
ਜੀ, ਖਾਸ ਕਰਕੇ ਹੰਸਰਾਜ ਹੰਸਾ ਤੇ ਨਿਸ਼ਾਨਾ ਸਾਧਿਆ ਉਹਨਾਂ ਨੇ ਫਰੀਦਕੋਟ ਤੋਂ। ਬਿਲਕੁਲ, ਕਿਸਾਨ ਹਮਾਇਤੀ ਹੋਣ ਦਾ ਜਿਹੜਾ ਦਾਅਵਾ ਵਾ, ਉਹ ਤੇ ਵੇਖੋ ਭਗਵੰਤ ਮਾਨ ਵੀ ਕਰਦੇ ਆ ਕਿ ਸਾਡੇ ਤੋਂ ਵੱਧ ਕੋਈ ਕਿਸਾਨ ਹਦਾਇਤੀ ਹਮਾਇਤੀ ਨਹੀਂ।
ਹੂੰ ਹੂੰ
ਤੇ ਆਪਾਂ ਹੁਣੇ ਖਬਰ ਕੀਤੀ ਕਿ ਰਾਜੇਵਾਲ ਹੋਰਾਂ ਕਿਹਾ ਵੀ ਤੁਸੀਂ ਵੀ ਸਾਡੇ ਕੋਈ ਹਮਾਇਤੀ ਨਹੀਂ, ਅਸੀਂ ਤੁਹਾਡੇ ਨੂੰ ਵੀ ਪੁੱਛਾਂਗੇ, ਹੁਣ ਤੁਸੀਂ ਵੀ ਸਾਡੇ ਸਵਾਲਾਂ ਦਾ ਜਵਾਬ ਦੇਣ ਨੂੰ ਤਿਆਰ ਰਹੋ।
ਹੂੰ ਜੀ ਜੀ
ਤੇ ਇਹਨਾਂ ਦੇ ਉੱਤੇ ਤੇ ਪਹਿਲਾਂ ਹੀ ਵੱਡਾ ਦੋਸ਼ ਆ ਕਿ ਪਾਰਲੀਮੈਂਟ 'ਚ ਜਿਹੜੇ ਖੇਤੀ ਬਿੱਲ ਆਏ ਸੀਗੇ, ਉਹਨਾਂ ਦੇ ਇਹਨਾਂ ਨੇ ਦਸਤਖਤ ਕੀਤੇ ਆ, ਉਹਦਾ ਇਹਨਾਂ ਸਪੋਰਟ ਕੀਤੀ ਆ।
ਹੂੰ ਜੀ ਹੂੰ
ਇਹਨਾਂ ਤੇ ਹੋਰ ਵੀ ਬੜੀ, ਜਦੋਂ ਇਹਨਾਂ ਨੇ ਬਿਨਾਂ ਸ਼ਰਤ ਲੰਬਾ ਸਮਾਂ ਉਹਨਾਂ ਨੂੰ ਆਪਣੀ ਸਪੋਰਟ ਦੇ ਛੱਡੀ ਆ, ਤੇ ਉਦੋਂ ਤੇ ਨਾ ਸਾਰੇ ਹਿੱਤ ਹੀ ਕੁਰਬਾਨ ਕਰਦੇ ਇੱਕ ਦੋ ਸੀਟਾਂ ਦੇ ਬਦਲੇ।
ਹੂੰ ਜੀ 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 ਹੂੰ
ਨਾ Punjab ਬਾਰੇ ਸੋਚਿਆ, ਨਾ ਕਿਸਾਨਾਂ ਬਾਰੇ ਸੋਚਿਆ। ਇੱਥੋਂ ਤੱਕ ਕਿ ਕਦੀ ਜਿਹੜੇ ਸਟੇਟਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਦਾ ਆਗੂ ਹੋਇਆ ਕਰਦਾ ਸੀਗਾ ਅਕਾਲੀ ਦਲ, ਤੇ ਵੱਡੇ ਵੱਡੇ ਲੀਡਰ ਆ ਕੇ ਇਹਨਾਂ ਕੋਲ ਸਲਾਹ ਲੈਂਦੇ ਸੀ, ਇਹਨਾਂ ਨੂੰ ਨਾਲ ਲੈ ਕੇ ਚੱਲਦੇ ਸੀਗੇ।
ਹੂੰ ਬਿਲਕੁਲ ਹੂੰ
ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ ਆ, ਅੱਗੇ ਵੀ ਅਸੀਂ ਕਈ ਵਾਰ ਗੱਲ ਕੀਤੀ ਆ, ਜੰਮੂ ਕਸ਼ਮੀਰ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਤੇ ਉਦੋਂ ਵੀ ਇਹ ਚੁੱਪ ਕਰਕੇ ਉੱਥੇ ਬੈਠੇ ਰਹੇ ਆ।
ਜੀ ਹੂੰ
ਤੇ ਹੁਣ ਇਹ ਵੀ ਕਿਹੜੇ ਮੂੰਹ ਨਾਲ ਕਹਿ ਸਕਦੇ ਆ ਕਿ ਕਿਸਾਨਾਂ ਦੇ ਨਾਲ ਤੁਸੀਂ ਧੱਕਾ ਕਰ ਰਹੇ ਹੋ?
ਜੀ ਹੂੰ
ਹੁਣ ਇਹ ਵੀ ਆਪਣੀ ਜ਼ਮੀਨ ਲੱਭ ਰਿਹਾ, ਪਰ ਹਾਲਾਤ ਇਹਨਾਂ ਦੇ ਵੀ ਕੋਈ ਬਹੁਤੇ ਸੁਖਾਵੇਂ ਨਹੀਂ ਆ।
ਜੀ ਬਿਲਕੁਲ। ਮੋਦੀ ਹੋਰਾਂ ਨੇ ਕਾਂਗਰਸ ਉੱਤੇ ਨਿਸ਼ਾਨਾ ਜਿਹੜਾ ਉਹ ਸਾਧਿਆ, ਕਹਿੰਦੇ ਦਿੱਲੀ ਹਰਿਆਣਾ ਜਾਤੇ ਵਿੱਚ ਝਾੜੂ ਆ ਤੇ Punjab ਦੇ ਵਿੱਚ ਚੋਰ ਦੱਸਦੇ ਆ। ਸੋ ਇਹ ਕਿਵੇਂ ਦੀ ਰਾਜਨੀਤੀ ਜਿਹੜੀ?
ਹਰਿਆਣੇ 'ਚ ਆਏ ਸੀ ਜੀ ਪ੍ਰਧਾਨ ਮੰਤਰੀ ਮੋਦੀ, ਤੇ ਕਿਉਂਕਿ ਹਰਿਆਣੇ ਦੇ ਵਿੱਚ ਤੇ ਬਾਕੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਆਪਸੀ ਸਮਝੌਤਾ ਆ, ਪਰ Punjab ਦੇ ਵਿੱਚ ਉਹਨਾਂ ਦਾ ਕੋਈ ਸਮਝੌਤਾ ਨਹੀਂ ਆ।
ਜੀ ਹੂੰ ਹੂੰ
ਜਿੱਦਾਂ ਹੁਣ ਮਮਤਾ ਬੈਨਰਜੀ ਅਲੱਗ ਲੜ ਰਹੀ ਆ, ਉੱਥੇ ਕਾਂਗਰਸ ਦੇ ਕੈਂਡੀਡੇਟਾਂ ਨਾਲ ਵੀ ਮੁਕਾਬਲਾ, ਲੈਫਟ ਵਾਲਿਆਂ ਨਾਲ ਮੁਕਾਬਲਾ, ਪਰ ਉਹ ਕਹਿ ਰਹੀ ਹੈ ਕਿ ਮੈਂ ਇੰਡੀਆ ਜਿਹੜਾ ਹੈਗਾ ਗਰੁੱਪ ਉਹਦਾ ਹਿੱਸਾ ਆ, ਇਲੈਕਸ਼ਨ ਤੋਂ ਬਾਅਦ ਜੋ ਵੀ ਪੋਜੀਸ਼ਨ ਹੋਊਗੀ ਮੈਂ ਉਹਨਾਂ ਨਾਲ ਖੜੂੰਗੀ।
ਜੀ ਹੂੰ ਹੂੰ
ਤੇ ਇਸੇ ਤਰ੍ਹਾਂ ਦੀ ਸਥਿਤੀ ਇੱਥੇ ਬਣੀ ਸੀ Punjab 'ਚ, ਕਿਉਂਕਿ Punjab ਦੇ ਵਿੱਚ ਕਾਂਗਰਸ ਮੇਨ ਆਪੋਜੀਸ਼ਨ ਸੀਗੀ।
ਜੀ ਹੂੰ ਜੀ
ਉਹਨਾਂ ਨੂੰ ਲੱਗਦਾ ਸੀ ਕਿ ਜੇ ਅਸੀਂ ਇਹਨਾਂ ਨਾਲ ਸਮਝੌਤਾ ਕਰ ਲੈਂਦੇ ਤੇ ਲੋਕ ਸਾਨੂੰ ਕੀ ਕਹਿਣਗੇ, ਸਾਡਾ ਆਪੋਜੀਸ਼ਨ ਵਾਲਾ ਜਿਹੜਾ ਰੁਤਬਾ ਆ ਉਹ ਜਿਹੜਾ ਉਹ ਨਹੀਂ ਰਹੂਗਾ।
ਹੂੰ
ਸੋ ਉਹਨਾਂ ਨੇ Punjab 'ਚ ਸਮਝੌਤਾ ਨਹੀਂ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਇਹ ਅਟੈਕ ਕੀਤਾ ਉਹਨਾਂ ਦੇ ਉੱਤੇ ਕਿ ਤੁਸੀਂ ਇੱਕ ਪਾਸੇ ਹਰਿਆਣੇ 'ਚ ਤੇ ਝਾੜੂ ਫੜੀ ਫਿਰਦੇ ਹੋ, ਕਾਂਗਰਸ ਵਾਲਿਆਂ ਨੂੰ ਕਹਿ ਰਹੇ ਆ, ਤੇ ਜਦੋਂ ਤੁਸੀਂ Punjab ਜਾਂਦੇ ਹੋ ਇਹਨਾਂ ਨੂੰ ਚੋਰ ਕਹਿੰਦੇ ਹੋ।
ਜੀ ਹੂੰ
ਤੇ ਤੁਹਾਡੀ ਮਤਲਬ ਇੱਕ ਕਿਸਮ ਦੀ ਦੂਰੀ ਜਿਹੜੀ ਆ ਉਹ ਹੈਗੀ ਆ ਰਣਨੀਤੀ ਆ।
ਜੀ ਜੀ
ਸੋ ਤੁਸੀਂ ਇੱਕ ਪਾਸੇ ਹੋ ਜਾਂ ਤੇ ਦੱਸੋ ਵੀ ਉਹ ਚੋਰ ਨੇ ਤੇ ਜਾਂ ਤੁਹਾਡੇ ਸਾਥੀ ਆ, ਦੋਵਾਂ ਚੋਂ ਜਿਹੜੀ ਇੱਕ ਗੱਲ ਆ ਉਹ ਕਰੋ।
ਹੂੰ ਜੀ
ਹਾਂਜੀ
ਹੂੰ ਬਿਲਕੁਲ। ਇਹ ਇਸ ਵਾਰ ਬੜਾ ਦੇਖਣ ਨੂੰ ਮਿਲਿਆ ਹੈ ਕਿ ਕਿਤੇ ਨਾ ਕਿਤੇ ਵਿਰੋਧੀ ਧਿਰ ਜਿਹੜੀ ਆ ਉਹਨਾਂ ਦੀਆਂ ਗੱਲਾਂ ਘੱਟ ਜਿਹੜੀ ਇਸ ਵੇਲੇ ਸਰਕਾਰ ਆ ਉਹਨਾਂ ਦੇ ਕੋਲ ਹੈਗੀਆਂ ਨੇ ਜਾਂ ਮੋਦੀ ਸਾਹਿਬ ਦੇ ਕੋਲ ਹੈਗੀਆਂ ਨੇ, ਪਰ ਜਿਹੜਾ ਇਸ ਵਾਰ ਆਪੋਜੀਸ਼ਨ ਆ ਉਹ ਬੜਾ ਸੋਚ ਸੋਚ ਕੇ ਜਿਹੜਾ ਉਹ ਚੱਲ ਰਿਹਾ ਆ। ਉਹਨਾਂ ਦੀਆਂ ਇਹੋ ਜਿਹੀਆਂ ਗੱਲਾਂ ਕੁਝ ਨਿਕਲੀਆਂ ਨਹੀਂ ਜਿਹੜੀਆਂ ਮੋਦੀ ਸਾਹਿਬ ਜ਼ਿਆਦਾ ਉਹਨਾਂ ਨੂੰ ਕ੍ਰਿਟੀਸਾਈਜ਼ ਕਰ ਸਕਣ।
ਹਾਂ ਬਿਲਕੁਲ, ਮੋਦੀ ਸਾਹਿਬ ਆਪਾਂ ਇਹ ਸਮਝਦੇ ਹਾਂ ਕਿ ਜਿਹੜੀ ਅਕਸਰ ਮੈਂ ਗੱਲ ਕਰ ਇਹੋ ਜਿਹਾ ਮੌਕਾ ਨਹੀਂ ਦਿੱਤਾ, ਤੇ ਮੋਦੀ ਸਾਹਿਬ ਉੱਦਾਂ ਵੀ ਨਿੱਕੀ ਜਿਹੀ ਬਾਤ ਦਾ ਬਤੰਗੜ ਬਣਾਉਣ 'ਚ ਬੜੇ ਐਕਸਪਰਟ ਆ, ਪਰ ਕਿਉਂਕਿ ਇਸ ਵਾਰ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਆ ਬੜੇ ਯੋਜਨਾਬੱਧ ਢੰਗ ਨਾਲ ਲੜੀ ਜਾ ਰਹੀ ਆ, ਤੇ ਉਹ ਮੁੱਦੇ ਜਿਹੜੇ ਲੋਕਾਂ ਨੂੰ ਸਿੱਧੇ ਹਿੱਟ ਕਰਦੇ ਆ ਉਹਨਾਂ ਦੇ ਉੱਤੇ ਸਾਰਾ ਕੰਸੰਟਰੇਟ ਕੀਤਾ ਆ ਆਪੋਜੀਸ਼ਨ ਪਾਰਟੀਆਂ ਨੇ।
ਹੂੰ ਕਹਿਣ ਤੋਂ ਭਾਵ ਕਿ ਵਿਰੋਧੀ ਧਿਰਾਂ ਨੇ ਮੌਕਾ ਨਹੀਂ ਦਿੱਤਾ ਇਸ ਵਾਰ, ਉਹਨਾਂ ਕੋਈ ਗਲਤੀ ਨਹੀਂ ਕੀਤੀ ਇਦਾਂ ਦੀ। ਹੂੰ ਜੀ ਹੂੰ ਜੀ ਹੂੰ ਜੀ
ਔਰ ਦੂਜੀ ਗੱਲ ਇਹ ਆ ਕਿ ਕੁਝ ਇੱਕ ਜਗ੍ਹਾ ਨੂੰ ਛੱਡ ਕੇ ਸਾਰੇ ਪਾਸੇ ਆਪੋਜੀਸ਼ਨ ਇਕੱਠੀ ਆ। ਇਹ ਮੋਦੀ ਸਾਹਿਬ ਵੀ ਕਿੰਨੇ ਪਰਸੈਂਟ, ਤੀਹ, ਪੈਂਤੀ, ਚੌਂਤੀ ਪਰਸੈਂਟ ਵੋਟ ਲੈ ਕੇ ਜਾਂਦੇ ਆ ਨਾ, ਬਾਕੀ ਪੈਂਹਠ ਪਰਸੈਂਟ ਲੋਕ ਜਿਹੜੇ ਸੀ ਉਹ ਤੇ ਮੋਦੀ ਦੇ ਹੱਕ 'ਚ ਨਹੀਂ ਸੀ ਹੈਗੇ।
ਜੀ ਹੂੰ
ਤੇ ਇਹਨਾਂ ਨੂੰ ਇਹ ਭੁਲੇਖਾ ਕਿ ਸ਼ਾਇਦ ਸਾਰਾ ਹਿੰਦੂ ਸਾਡੇ ਨਾਲ ਖੜਾ ਹੋਏਗਾ, ਪਰ ਜਿਹੜੀਆਂ ਹੁਣ ਪਾਰਟੀਆਂ ਇਕੱਠੀਆਂ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਜ਼ਮੀਨ ਖਿਸਕ ਰਹੀ ਆ, ਉਹਨੂੰ ਲੈ ਕੇ ਮੋਦੀ ਸਾਹਿਬ ਅਬਾ ਤਬਾ ਤੇ ਬੋਲ ਰਹੇ ਆ, ਪਰ ਜਿਹੜੇ ਵਿਰੋਧੀ ਨੇ ਉਹ ਬੜੇ ਸੰਜਮ ਤੋਂ ਸੋਚ ਸਮਝ ਕੇ ਤੇ ਆਪਣੇ ਨਿਸ਼ਾਨੇ ਤੋਂ ਭਟਕ ਨਹੀਂ ਰਹੇ।
ਹੂੰ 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 ਜੀ।
ਉਹ ਗੱਲ ਕਰ ਰਹੇ ਜੌਬਾਂ ਦੇਣ ਦੀ, ਉਹ ਗੱਲ ਕਰ ਰਹੇ ਆ ਇਕਨੋਮੀ ਨੂੰ ਉੱਪਰ ਚੁੱਕਣ ਦੀ, ਉਹ ਗੱਲ ਕਰ ਰਹੇ ਆ ਦੇਸ਼ ਦੀ ਏਕਤਾ ਅਖੰਡਤਾ ਦੀ, ਜਿਹੜੀਆਂ ਸਾਡਾ ਮੁੱਢ ਕਦੀਮ ਤੋਂ ਚੀਜ਼ਾਂ ਚੱਲਦੀਆਂ ਆ ਰਹੀਆਂ।
ਹੂੰ ਜੀ। ਹੂੰ ਹੂੰ ਜੀ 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 ਜੀ।
ਸੋ ਇਸ ਕਰਕੇ ਉਹ ਬੜੀ ਸਿਆਣਪ ਨਾਲ ਜਿਹੜੀ ਆ ਇਹ ਮੂਵਮੈਂਟ ਚਲਾ ਰਹੇ ਆ।
ਜੀ
ਦੇਖਦੇ ਆ, ਥੋੜੇ ਦਿਨ ਰਹਿ ਗਏ ਆ, ਰਿਜ਼ਲਟ ਕੀ ਆਉਂਦਾ।
ਜੀ ਸਮਾਂ ਇੱਕ ਮਿੰਟ ਦਾ ਹੈਗਾ ਆ। Punjab ਦੇ ਵਿੱਚ ਇਸ ਵੇਲੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਬਹੁਤ ਸਕੂਲਾਂ ਦੇ ਵਿੱਚ ਜਿਹੜੀਆਂ ਆ ਉਹ ਟਾਈਮ ਵੀ ਚੇਂਜ ਕੀਤੇ ਆ, ਕੋਈ ਛੁੱਟੀਆਂ ਵੀ ਛੋਟੇ ਬੱਚਿਆਂ ਦੇ ਸਕੂਲਾਂ ਦੇ ਵਿੱਚ ਜਿਹੜੀਆਂ ਹੋਈਆਂ ਨੇ। ਸੋ ਚੰਡੀਗੜ੍ਹ ਦੇ ਵਿੱਚ ਵੀ ਕਹਿੰਦੇ ਆ ਰਿਕਾਰਡ ਤੋੜ ਗਰਮੀ ਜਿਹੜੀ ਪਈ ਆ, ਪਾਰਾ ਜਿਹੜਾ ਚੁਤਾਲੀ ਡਿਗਰੀ ਤੱਕ ਪਹੁੰਚਿਆ।
ਹਾਂਜੀ, ਅੱਜ ਦੇ ਦਿਨ ਉੱਥੇ ਚੁਤਾਲੀ ਡਿਗਰੀ ਬਹੁਤ ਜ਼ਿਆਦਾ ਹੁੰਦਾ ਜੀ, ਚੁਤਾਲੀ ਡਿਗਰੀ ਟੈਂਪਰੇਚਰ।
ਜੀ ਜੀ। ਜੂਨ ਜੁਲਾਈ ਚ ਵੈਸੇ ਜਾ ਕੇ ਇੰਨਾ ਹੁੰਦਾ।
ਹਾਂਜੀ, ਤੇ ਅਗਲੇ ਹਫਤੇ ਅਜੇ ਇਹਨੂੰ ਸੰਤਾਲੀ ਡਿਗਰੀ ਪਹੁੰਚਣ ਦੀ ਸੰਭਾਵਨਾ ਦੱਸੀ ਜਾ ਰਹੀ ਆ।
ਹੂੰ।
ਸੰਤਾਲੀ ਡਿਗਰੀ ਤੇ ਜਾ ਕੇ ਤੁਹਾਨੂੰ ਪਤਾ ਵੀ ਬੰਦਾ ਭੁੱਜ ਜਾਂਦਾ, ਤੇ ਕਿਉਂਕਿ
ਪਿੱਛੇ ਜੇ ਵੀ ਗੱਲ ਹੋਈ ਸੀ ਕਿ ਉਦੋਂ ਰਾਜੇਵਾਲ ਸਾਹਿਬ ਨੇ ਕਿਹਾ ਸੀ ਕਿ ਹਰੇਕ ਕਿਸਾਨ ਨੂੰ ਆਪਣੇ ਬੰਬੀ ਦੇ ਉੱਤੇ ਜਿਹੜਾ ਆ ਉਹ ਰੁੱਖ ਵੀ ਲਾਉਣੇ ਚਾਹੀਦੇ। ਕਿਤੇ ਨਾ ਕਿਤੇ ਜਿਹੜੇ ਰੋਡ ਬਣੇ ਆ, ਬਹੁਤ ਵੱਡੀ ਤਾਦਾਦ ਦੇ ਵਿੱਚ ਰੁੱਖਾਂ ਦੀ ਕਟਿੰਗ ਹੋਈ ਸੜਕਾਂ ਬਣਾਉਣ ਕਰਕੇ।
ਸਾਡੇ ਕਾਰਨ ਇਹ ਆ ਬਹੁਤਾ ਵੱਡਾ। ਕੱਲੀਆਂ ਸੜਕਾਂ ਹੀ ਨਹੀਂ ਜੀ, ਉੱਦਾਂ ਹੀ ਅਸੀਂ ਦਰਖਤਾਂ ਦੇ, ਉੱਦਾਂ ਹੀ ਅਸੀਂ ਕੁਦਰਤ ਦੇ ਵੈਰੀ ਹਾਂ।
ਹੂੰ
ਕਿਤੇ ਵੀ ਦਰਖਤ ਹੋਵੇ ਤੇ ਆਪਾਂ ਇਹੋ ਹੀ ਕਹਿ ਦਿੰਦੇ ਆ ਜੀ ਇਹਦੀਆਂ ਗੋਲਾਂ ਡਿੱਗਦੀਆਂ, ਪੱਤੇ ਡਿੱਗਦੇ ਆ, ਸਫਾਈ ਨਹੀਂ ਰਹਿੰਦੀ।
ਹੂੰ ਹੂੰ ਬਿਲਕੁਲ।
ਇਹ ਤੇ ਇਹ ਵਰਤਾਰਾ ਤੇ ਇਹਨਾਂ ਮੁਲਕਾਂ 'ਚ ਵੀ ਇੱਥੇ ਹੈਗਾ, ਜਿੱਥੇ ਜਿੱਥੇ ਸਾਡੇ ਲੋਕ ਇਹਨਾਂ ਤੇ ਇਲਜ਼ਾਮ ਲੱਗਦਾ ਕਿ ਹਰਿਆਲੀ ਦੇ ਦੁਸ਼ਮਣ ਨੇ।
ਹੂੰ
ਇਹ ਜਿੱਥੇ ਜਾਂਦੇ ਆ, ਈਵਨ ਦੋ ਜਿੱਥੇ ਪਾਬੰਦੀ ਵੀ ਹੁੰਦੀ ਆ, ਇੱਥੇ ਤੇ ਕੁਝ ਇੱਕ ਜਗ੍ਹਾ ਕੰਜ਼ਰਵੇਟਿਵ ਏਰੀਏ ਨੇ, ਆਪਾਂ ਫਾਰਮ ਹਾਊਸ ਵੀ ਬਣਾਉਂਦੇ ਆ ਜਾਂ ਕਰਦੇ ਤਾਂ ਦਰਖਤ ਨਹੀਂ ਕੱਟ ਸਕਦੇ।
ਜੀ। ਹੂੰ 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 ਹੂੰ
ਇੱਥੇ ਸੜਕ ਤੇ ਲੱਗਿਆ ਦਰਖਤ ਨਹੀਂ ਆਪਾਂ ਕੱਟ ਸਕਦੇ, ਪਰ ਸਾਡੇ ਲੋਕਾਂ ਦੀ ਇੱਛਾ ਹੁੰਦੀ ਆ ਵੀ ਜੇ ਦਾਅ ਲੱਗੇ ਤੇ ਇਹਨੂੰ ਕੱਟ ਹੀ ਦਈਏ ਤੇ ਚੰਗਾ ਆ।
ਜੀ। ਹੂੰ
ਸੋ ਅਸੀਂ ਕੁਦਰਤ ਨਾਲ ਕਿਤੇ ਨਾ ਕਿਤੇ ਖਿਲਵਾੜ ਕਰਦੇ, ਫਿਰ ਭੁਗਤਦੇ ਵੀ ਆ। ਗਰਮੀ ਜੇ ਹੋ ਰਹੀ ਆ ਤੇ ਇਹ ਵੀ ਇਹਦਾ ਕਾਰਨ ਆ। ਪਿੱਛੇ ਆਪਾਂ ਹੜ੍ਹ ਵੇਖੇ ਆ, ਦੁਨੀਆ ਭਰ 'ਚ ਵੈਸੇ ਇਹ ਵਰਤਾਰਾ ਹੋ ਰਿਹਾ, ਗਲੋਬਲ ਵਾਰਮਿੰਗ ਦੀ ਬਾਰ-ਬਾਰ ਗੱਲ ਹੋ ਰਹੀ ਆ।
ਹੂੰ ਬਿਲਕੁਲ। ਹੂੰ ਹੂੰ ਇਸ ਵਾਰ ਇੱਥੇ ਵੀ ਸਨੋ ਇੰਨੀ ਨਹੀਂ ਪਈ।
ਸਭ ਜਗ੍ਹਾ ਹੀ ਹੋਇਆ ਜੀ, ਸਭ ਜਗ੍ਹਾ ਹੀ।
ਹੂੰ ਜੀ।
ਵੇਖੋ, ਉੱਦਾਂ ਤੇ ਕਹਿੰਦੇ ਆ ਕਿ ਸਾਇੰਟੀਫਿਕ ਆਧਾਰ ਤੇ ਆ ਕਿ ਅਸੀਂ ਕੁਝ ਬੋਲਦੇ ਆ, ਕੁਝ ਵੀ ਕਰਦੇ ਆ, ਮਾੜਾ ਮੋਟਾ ਹੱਥ ਵੀ ਲਾਉਂਦੇ ਆ, ਉਹਦਾ ਪੂਰੇ ਯੂਨੀਵਰਸ ਦੇ ਉੱਤੇ ਕੋਈ ਨਾ ਕੋਈ ਇਫੈਕਟ ਹੁੰਦਾ।
ਹੂੰ
ਤੇ ਜਦੋਂ ਅਸੀਂ ਵੱਡਾ ਕੰਮ ਕਰਦੇ ਆ, ਇੰਡਸਟਰੀ ਲਾ ਰਹੇ ਆ, ਖਦਾਨ ਪੁੱਟ ਰਹੇ ਆ, ਬੜਾ ਕੁਝ ਕਰ ਰਹੇ ਆ, ਤੇ ਉਹਦਾ ਅਸਰ ਇੱਕ ਖਿੱਤੇ ਤੇ ਨਹੀਂ ਹੋਣਾ, ਸਾਰੀ ਦੁਨੀਆ ਤੇ ਹੋਣਾ ਵਾ।
ਹੂੰ ਹੂੰ ਜੀ। ਹੂੰ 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 ਬਿਲਕੁਲ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਇੱਥੇ ਹੀ ਜਿਹੜਾ ਆ ਸਮਾਪਤ ਹੁੰਦਾ ਆ। ਤੁਹਾਡਾ ਤੇ ਸਾਡਾ ਸਫ਼ਰ। ਸੋ ਗਿੱਲ ਸਾਹਿਬ ਦਾ ਕਰਦੇ ਆ ਧੰਨਵਾਦ। ਫਿਰ ਹੋਵਾਂਗੇ ਹਾਜ਼ਰ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਨੂੰ ਫੀਡਬੈਕ ਦਿੰਦੇ ਰਹਿਣਾ। ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਜੀ।